ਸਵਾਗਤ ਹੈ ਜੀਕਰ ਮੁਰਤੋ ਸਾਰੇ ਦਰਸ਼ਕਾਂ ਦਾ ਸਵਾਇਦਾ ਟਾਪਿਕ ਜਿਹੜਾ ਬਹੁਤ ਹੀ ਅਹਿਮ ਬੜਾ ਖਾਸ ਤੇ ਬਹੁਤ ਹੀ ਦਿਲਚਸਪ ਟਾਪਿਕ ਹੈ ਕਿ ਸਾਡਾ ਸਭ ਤੋਂ ਖਾਸ ਮਿੱਤਰ ਕੌਣ ਹੁੰਦਾ ਅਸੀਂ ਕਹਿੰਦੇ ਹਾਂ ਕਿ ਕਿਤਾਬਾਂ ਸਾਡੀਆਂ ਸਭ ਤੋਂ ਖਾਸ ਦੋਸਤ ਹੁੰਦੀਆਂ ਨੇ ਕਿਤਾਬਾਂ ਨਾਲ ਸਮਾਂ ਬਿਤਾਉਣਾ ਹਮੇਸ਼ਾ ਬਹੁਤ ਵਧੀਆ ਹੁੰਦਾ ਤੇ ਕੁਝ ਨਾ ਕੁਝ ਸਿੱਖ ਕੇ ਹੀ ਅਸੀਂ ਉੱਠਦੇ ਹਾਂ ਅੱਜ ਅਜਾਣਾਂਗੇ ਸਾਡੇ ਨਾਲ ਸਟੂਡੀਓ ਦੇ ਵਿੱਚ ਸਾਡੇ ਗੈਸਟ ਨੇ ਡਾਕਟਰ ਗੋਵਿੰਦਰ ਸਿੰਘ ਤਾਲੀਵਾਲ ਜੀ ਜਿਨ੍ਹਾਂ ਦੇ ਨਾਲ ਅਸੀਂ ਇਸੇ ਟਾਪਿਕ ਤੇ ਗੱਲਬਾਤ ਕਰਾਂਗੇ ਕਿ ਕਿਤਾਬਾਂ ਸਾਡਾ ਚੰਗਾ ਤੇ ਵਧੀਆ ਮਿੱਤਰ ਕਿਵੇਂ ਹੁੰਦੀਆਂ ਨੇ ਡਾਕਟਰ ਗੋਵਿੰਦਰ ਸਿੰਘ ਜੀ ਬਾਬ ਸ਼ੋਅ ਦੇ ਵਿੱਚ ਸ਼ੁਕਰੀਆ ਜੀ ਪਹਿਲਾਂ ਤਾਂ ਤੁਹਾਨੂੰ ਵਧਾਈ ਕਿ ਇੰਨੇ ਵਧੀਆ ਵਿਸ਼ੇ ਨੂੰ ਤੁਸੀਂ ਚੁਣਿਆ ਤੇ ਇਹ ਵਿਸ਼ਾ ਜਿਹੜਾ ਸਾਰਿਆਂ ਲਈ ਲਾਜ਼ਮੀ ਹੋਣਾ ਚਾਹੀਦਾ ਕਈ ਵਾਰ ਅਸੀਂ ਦੋਸਤ ਲੱਭਦੇ ਲੱਭਦੇ ਇਧਰ ਉਧਰ ਫਿਰਦੇ ਆ ਹਮ ਹੈਨਰੀ ਮਿਲਰ ਇੱਕ ਬੜਾ ਇੰਟੈਲੈਕਚੁਅਲ ਵਿਦਵਤਾ ਦੇ ਖੇਤਰ ਦੇ ਵਿੱਚ ਮਨੀਸ਼ ਸ਼ਖਸੀਅਤ ਨੇ ਉਹਨਾਂ ਨੇ ਕਿਹਾ ਕਿ ਕਿਤਾਬ ਤੁਹਾਡਾ ਸਭ ਤੋਂ ਵਧੀਆ ਮਿੱਤਰ ਹੀ ਨਹੀਂ ਹੁੰਦੀ ਤੁਹਾਡੇ ਸਭ ਤੋਂ ਵਧੀਆ ਮਿੱਤਰ ਬਣਾਉਂਦੀ ਵੀ ਹੈ ਹਮ ਹਮ ਸੋ ਇਸ ਕਰਕੇ ਕਿਤਾਬ ਦੇ ਬਾਰੇ ਗੱਲ ਕਰਨੀ ਤੇ ਉਸ ਦੀ ਦੋਸਤੀ ਦਾ ਨਿਗਮਾਨਣਾ ਇਸ ਵਿਸ਼ੇ ਨੂੰ ਚੈਨਲ ਪੰਜਾਬੀ ਦੇ ਇਸ ਮੰਚ ਤੇ ਤੁਸੀਂ ਆਪਣੇ ਪ੍ਰੋਗਰਾਮ ਚ ਲਿਆਂਦਾ ਸੋ ਬਹੁਤ ਸ਼ੁਭਕਾਮਨਾਵਾਂ ਥੈਂਕ ਯੂ ਡਾਕਟਰ ਸਾਹਿਬ ਡਾਕਟਰ ਸਾਹਿਬ ਕਹਿੰਦੇ ਨੇ ਵੀ ਤੁਸੀਂ ਵੀ ਜਿਵੇਂ ਹੁਣ ਜ਼ਿਕਰ ਕੀਤਾ ਵੀ ਵਾਕਈ ਕਿਤਾਬਾਂ ਸਿਰਫ ਦੋਸਤ ਬਣਾਉਂਦੀਆਂ ਮਤਲਬ ਹੁੰਦੀਆਂ ਨਹੀਂਆਂ ਬਲਕਿ ਦੋਸਤ ਚੰਗੇ ਬਣਾਉਂਦੀਆਂ ਵੀ ਨੇ ਠੀਕ ਹੈ ਇਸੇ ਵਿਸ਼ੇ ਦੇ ਉੱਤੇ ਗੱਲ ਤਾਂ ਬਹੁਤ ਘੱਟ ਹੁੰਦੀ ਹੈ ਇਹ ਤਾਂ ਚਲੋ ਇਹ ਮੰਨ ਲਓ ਵੀ ਅਸੀਂ ਇਸ ਟੌਪਿਕ ਦੇ ਉੱਤੇ ਗੱਲ ਕਰਨ ਬੈਠ ਗਏ ਆਂ ਯਕੀਨਨ ਅੱਜਕੱਲ ਦੀ ਦੌੜ ਜਿਹੜੀ ਆ ਉਹ ਅਪਡੇਟ ਖਬਰਾਂ ਹੀ ਏ ਏਡੇ ਵੱਡੇ ਵੱਡੇ ਫੈਸਲੇ ਹੋ ਰਹੇ ਨੇ ਅਮਰੀਕਾ ਕੈਨੇਡਾ ਚੀਨ ਜੰਗਾ ਵੱਖਰੇ ਤਰੀਕੇ ਦੀਆਂ ਵਪਾਰਕ ਇਹ ਉਹਦੇ ਚੱਲ ਰਹੇ ਨੇ ਅਜਿਹੇ ਦੇ ਵਿੱਚ ਐਨੇ ਸੌਫਟ ਟਾਪਿਕ ਤੇ ਸਾਰੇ ਕਹਿੰਦੇ ਨੇ ਕਿ ਅੱਜਕੱਲ ਦਾ ਇਹ ਵਿਸ਼ਾ ਨਹੀਂ ਆ ਇੱਥੇ ਗੱਲ ਨਾ ਕਰੋ ਪਰ ਕੀ ਇਹ ਸੋਚ ਕੇ ਅਸੀਂ ਇਦਾਂ ਦੇ ਵਿਸ਼ਿਆਂ ਨੂੰ ਪਰੇ ਕਰ ਦੇਣਾ ਇਹ ਠੀਕ ਕਰ ਰਹੇ ਹਾਂ ਸੀ ਇਦਵਾਰੀ ਇੱਕ ਦੋਹੇ 'ਚ ਮੈਂ ਖਿਆਲ ਪ੍ਰਗਟ ਕੀਤੀ ਸੀ ਇੱਕ ਵਾਰੀ ਕਿ ਅੱਜ ਪਦਾਰਥਵਾਦ ਨਹੀਂ ਅੱਜ ਪਦਾਰਥਵਾਦ ਨਹੀਂ ਕੀਤੀ ਸੋਚ ਖਰਾਬ ਹਮ ਅੱਜ ਪਦਾਰਥਵਾਦ ਨੇ ਕੀਤੀ ਸੋਚ ਖਰਾਬ ਹਮ ਆਇਆ ਸੀ ਵਿੱਚ ਆਦਮੀ ਬੈਠਾ ਛੱਡ ਕਿਤਾਬ ਹਮ ਇਹੋ ਜੀ ਪਦਾਰਥਵਾਦੀ ਐਸੀ ਦੇ ਵਿੱਚ ਬੰਦਾ ਕਿਤਾਬਾਂ ਛੱਡ ਕੇ ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕਿਆ ਹੈ ਸੈਮੂਅਲ ਆਰਥਰਿਕ ਬੜੇ ਅੱਛੇ ਇੰਟੈਲੈਕਚੁਅਲ ਹੋਏ ਨੇ ਵਿਦਵਾਨ ਹਮ ਉਹਨਾਂ ਨੇ ਇੱਕ ਬੜੀ ਕਮਾਲ ਦੀ ਗੱਲ ਕੀਤੀ ਹੈ ਕਿ ਅਸੀਂ ਬਾਕੀ ਥੈਰੇਪੀ ਤਾਂ ਲੈਨੇ ਆ ਪਰ ਕਿਤਾਬ ਆਪਣੇ ਆਪ ਦੇ ਵਿੱਚ ਇੱਕ ਇਲਾਜ ਹੈ ਥੈਰੇਪੀ ਹੈ ਚਿਕਤਸਾ ਇਹਦਾ ਇਲਾਜ ਐਸਾ ਹੈ ਜਿਹੜਾ ਵੱਡੀਆਂ-ਵੱਡੀਆਂ ਬਿਮਾਰੀਆਂ ਤੋਂ ਮੁਨੱਖ ਨੂੰ ਅ ਮੁਕਤੀ ਦਿਵਾਉਂਦਾ ਤੇ ਇਹ ਵਿਅਹਾਰਿਕ ਤੌਰ ਤੇ ਗੱਲ ਕਹੀ ਹੈ ਕੋਈ ਐਉਂ ਨਹੀਂ ਕਿ ਇੱਕ ਆਦਰਸ਼ਵਾਦੀ ਸੋਚ ਹੈ ਇਸ ਗੱਲ ਨੂੰ ਉਹਨਾਂ ਨੇ ਬਾਕਾਇਦਾ ਮਿਸਾਲਾਂ ਦੇ ਵਿੱਚ ਪੇਸ਼ ਕੀਤਾ ਕਿ ਬਹੁਤ ਸਾਰੇ ਉਹਨਾਂ ਦੇ ਕੋਲ ਵਿਅਕਤੀ ਆਉਂਦੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਤਕਲੀਫਾਂ ਹੁੰਦੀਆਂ ਤੇ ਉਹਨਾਂ ਨੂੰ ਉਹ ਠੀਕ ਹੈ ਜਦੋਂ ਨਾ ਹੁੰਦੇ ਜਦੋਂ ਉਹਨਾਂ ਨੂੰ ਉਹ ਕਹਿੰਦੇ ਵੀ ਆਹ ਤੂੰ ਦੇਖ ਪੜ ਫਲਾਣੇ ਬੰਦੇ ਦੀ ਜ਼ਿੰਦਗੀ ਪੜ ਉਹਨੇ ਆਪਣੀ ਕਿਤਾਬ ਦੇ ਵਿੱਚ ਆਪਣੇ ਬਾਰੇ ਲਿਖਿਆ ਤੇਰੇ ਵਰਗੀ ਹਾਲਤ ਸੀ ਉਹਦੀ ਜਦੋਂ ਉਹਨੇ ਉਸ ਨੂੰ ਬਦਲਿਆ ਤੇ ਕਿਵੇਂ ਤਬਦੀਲੀ ਆਈ ਕਿਤਾਬ ਉਹਦੇ ਲਈ ਇਲਾਜ ਬਣ ਗਈ ਥੈਰਾਪੀ ਬਣ ਗਈ ਉਹ ਆਪਣੇ ਆਪ ਨੂੰ ਉਸ ਪੱਧਰ ਤੇ ਲੈ ਗਿਆ ਇਹੋ ਜਿਹੀਆਂ ਜਿਹੜੀਆਂ ਇਹਨਾਂ ਦਿਨਾਂ 'ਚ ਇਹ ਸਾਰੀਆਂ ਮਿਸਾਲਾਂ ਨੂੰ ਇੱਕ ਲੇਖਕ ਨੇ ਆਪਣੇ ਕਲਮੰਦ ਕੀਤਾ ਜੰਗ ਬਹਾਦਰ ਗੋਇਲ ਜੀ ਬੜੇ ਏچھے ਬੜੇ ਵਧੀਆ ਲਿਖਾਰੀ ਨੇ ਉਹਨਾਂ ਦੀ ਸਾਹਿਤਕ ਸੰਜੀਵਨੀ ਕਿਤਾਬ ਹੈ ਤੇ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਹਾਂਗਾ ਕਿ ਇਹ ਕਿਤਾਬ ਸਾਰਿਆਂ ਦੇ ਪੜਨ ਲਾਇਕ ਹੈ ਉਹਨਾਂ ਨੇ ਸਾਰੇ ਇਹੋ ਜਿਹੇ ਵਿਚਾਰ ਇੱਕ ਥਾਂ ਤੇ ਰੱਖਤੇ ਕਿ ਕਿਤਾਬ ਦੀ ਮਨੁੱਖੀ ਜ਼ਿੰਦਗੀ 'ਚ ਅਹਿਮੀਅਤ ਹੈ ਕੀ ਬਿਲਕੁਲ ਗੱਲ ਤਾਂ ਫੇਰ ਉੱਥੇ ਆ ਗਈ ਮੇਰੇ ਸਵਾਲ ਦੇ ਵਿੱਚ ਹੀ ਤੁਹਾਡੇ ਜਵਾਬ ਦੇ ਵਿੱਚੋਂ ਫੇਰ ਇੱਕ ਸਵਾਲ ਨਿਕਲ ਆਇਆ ਕਿ ਕਿਤਾਬ ਤਾਂ ਜਿਹੜੀ ਹੈ ਸਾਹਿਤਕ ਸੰਜੀਵਨੀ ਲਿਖੀ ਗਈ ਹੁਣ ਉਸ ਕਿਤਾਬ ਨੂੰ ਪੜ੍ਹੇ ਕੌਣ ਸਮਾਕੇ ਦੇ ਕੋਲ ਹੈ ਵੀ ਕਿਤਾਬਾਂ ਬਾਰੇ ਅਸੀਂ ਕਿਤਾਬ ਚੋਂ ਪੜ੍ਹ ਸਕੀਏ ਵੀ ਕਿਤਾਬਾਂ ਸਾਡੀਆਂ ਦੋਸਤ ਮਿੱਤਰ ਕਿਵੇਂ ਸਹੈ ਸਕਦੀਆਂ ਜੀ ਵਕਤ ਨਹੀਂ ਹੈ ਅਸੀਂ ਤਾਂ ਫੋਰਨ ਕੰਟਰੀਆਂ ਦੇ ਵਿੱਚ ਆ ਕੇ ਕਿਸੇ ਵੱਖੜੀ ਵੱਖਰੀ ਜੀ ਦੌੜ ਦੇ ਵਿੱਚ ਅਸੀਂ ਸ਼ਾਮਿਲ ਹੋ ਗਏ ਆ ਸਾਨੂੰ ਲੱਗਦਾ ਵੀ ਸਾਡੀ ਲਾਈਫ ਤਾਂ ਸਭ ਤੋਂ ਵੱਧ ਬਿਜ਼ੀ ਹੈ ਸਾਡੇ ਕੋਲ ਵਕਤ ਨਹੀਂ ਆ ਅਸੀਂ ਬਹਿ ਕੇ ਅੱਧਾ ਘੰਟਾ ਕਿਸੇ ਕਿਤਾਬ ਦੇ ਇੱਕ ਪੰਨੇ ਤੇ ਵੀ ਲਾ ਸਕੀਏ ਉਹਦੇ ਤੋਂ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਸਾਨੂੰ ਸ਼ਾਰਟ ਦੇ ਵਿੱਚ ਜਾਂ ਤਾਂ ਕੋਈ ਦੱਸ ਦਵੇ ਤੇ ਜਾਂ ਸ਼ਾਰਟ ਦੇ ਵਿੱਚ ਕਿਤੇ ਸੋਸ਼ਲ ਮੀਡੀਆ ਤੇ ਮਾੜਾ ਮੋਟਾ ਦੇ ਬਾਰੇ ਦੱਸਿਆ ਹੋਊਗਾ ਵੀ ਓਕੇ ਜੀ ਇੱਕ ਕਿਤਾਬ ਛਪੀ ਹੈ ਉਸ ਕਿਤਾਬ ਦੇ ਵਿੱਚ ਦਾ ਜ਼ਿਕਰ ਹੈ ਤੇ ਚਲੋ ਜੀ ਸੀ ਕਿਤਾਬ ਪੜ ਰਹੀ ਇਹ ਮੈਂ ਆਮ ਜ਼ਿੰਦਗੀ ਦੇ ਵਿੱਚ ਜੋ ਸਾਰੇ ਕਰ ਰਿਆਂ ਇਹ ਉਹਦਾ ਮੈਂ ਜ਼ਿਕਰ ਕਰ ਰਹੀ ਹਾਂ ਅਸਲ ਵਿੱਚ ਗੱਲ ਪਤਾ ਕੀ ਹੈ ਕਿ ਇੱਥੇ ਗੱਲ ਮੈਂ ਪਦਾਰਥਵਾਦ ਦੀ ਪਹਿਲਾਂ ਗੱਲ ਕੀਤੀ ਹੈ ਸਾਨੂੰ ਪਤਾ ਹੈ ਕਿ ਅਸੀਂ ਮੈਡੀਸਨ ਦੀ ਡਿਗਰੀ ਲੈਣੀ ਹੈ ਤੇ ਅਸੀਂ ਇੰਨੀਆਂ ਕਿਤਾਬਾਂ ਪੜ ਲਾਂਗੇ ਕੋਈ ਤਕਲੀਫ ਨਹੀਂ ਵਕੀਲ ਬਣਨਾ ਸਾਰੀਆਂ ਮੋٹے ਮੋٹے ਜੜੇ ਆ ਲੰਦੇ ਪੜਾਂਗੇ ਕਿਉਂ ਸਾਨੂੰ ਉਹਦੇ ਪਿੱਛੇ ਦੀਂਦਾ ਕਿ ਇਹ ਤੋਂ ਬਾਅਦ ਅਸੀਂ ਇੱਕ ਆਰਥਿਕ ਤੌਰ ਤੇ ਸੰਬੰਧ ਹੋ ਜਾਾਂਗੇ ਸਾਡੇ ਕੋਲ ਘਾਟ ਨਹੀਂ ਹੋਣੀ ਸਾਡੇ ਕੋਲ ਚੀਜ਼ਾਂ ਵਸਤਾਂ ਪੈਸੇ ਦੀ ਪਰ ਜਿਹੜੀ ਰੂਹ ਦੀ ਖੁਰਾਕ ਤੇ ਅੰਦਰੋਂ ਜਿਹਨੇ ਤੁਹਾਡਾ ਇਲਾਜ ਕਰਨਾ ਉਹਦੇ ਵਾਸਤੇ ਅਸੀਂ ਕਹਿੰਨੇ ਆ ਵੀ ਇਹ ਕਿਤਾਬਾਂ ਪੜਨ ਨਾਲ ਮਿਲੇਗਾ ਕੀ ਹੁਣ ਇਹਦਾ ਮੈਂ ਜਵਾਬ ਦਿੰਨਾ ਕਿ ਇਹ ਕਿਤਾਬਾਂ ਪੜਨ ਦੇ ਨਾਲ ਤੁਹਾਨੂੰ ਅੰਦਰ ਰੌਸ਼ਨੀ ਮਿਲਦੀ ਹੈ ਕਿ ਇਹ ਜਿਹੜੀ ਜ਼ਿੰਦਗੀ ਹੈ ਇਹਨੂੰ ਜਿਉਣਾ ਕਿਵੇਂ ਹੈ ਪਿਕਚਰ ਨਾਲ ਕਿਵੇਂ ਜਿਹੜੇ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਕਿਤਾਬਾਂ ਪੜ੍ਹਦੇ ਕਿਤਾਬਾਂ ਦੇ ਵਿੱਚ ਉਹੀ ਹੋ ਜਾਂਦੇ ਨੇ ਨਾ ਤੇ ਉਹਨਾਂ ਨਾਲ ਜਦ ਤੁਸੀਂ ਬੈਠੋ ਤੁਹਾਨੂੰ ਇੱਕ ਵੱਖਰੀ ਕਿਸਮ ਦਾ ਨਿਗ ਮਿਲਦਾ ਉਹਨਾਂ ਨਾਲ ਗੱਲ ਕਰੋ ਉਹਨਾਂ ਦੀ ਗੱਲਾਂ ਚ ਮਿਸਾਲਾਂ ਹੁੰਦੀਆਂ ਤੇ ਬੰਦੇ ਸਿਆਣੇ ਕੀ ਕਰਦੇ ਆ ਨਾ ਉਹ ਐਂ ਕਰਦੇ ਆ ਕਿ ਇੱਕ ਮਹਿਫਿਲ ਦੇ ਵਿੱਚ ਜਦੋਂ ਇਹੇ ਜੇ ਸੂਝਵਾਨ ਬੈਠੇ ਹੋਣ ਤਾਂ ਇੱਕ ਬੰਦਾ ਜਿਹਨੂੰ ਉਤਸੁਕਤਾ ਹੈ ਜਗਿਆਸਾ ਹੈ ਉਹ ਆਪਣੇ ਵਿਚਾਰਾਂ ਦੀ ਜਿਹੜੀ ਬੜਾ ਵੱਡਾ ਜਿਹਨੂੰ ਕਹਿੰਦੇ ਟੋਕਰੀ ਨੂੰ ਵਿਚਾਰੇ ਰੱਖ ਦਿੰਦਾ ਕਿ ਹੁਣ ਮੈਂ ਖਾਲੀ ਟੋਕਰੀ ਭਰੀ ਜਾਣੀ ਹੈ ਭਰੀ ਜਾਣੀ ਹੈ ਤੇ ਜਦੋਂ ਉੱਠਦਾ ਉਹਨੂੰ ਭਰ ਕੇ ਲੈ ਕੇ ਜਾਂਦਾ ਉਸ ਤੋਂ ਵੱਡਾ ਕੀਮਤੀ ਸਰਮਾਇਆ ਕੁਝ ਨਹੀਂ ਹੈ ਜੀ ਹੂੰ ਡਾਕਟਰ ਸਾਹਿਬ ਠੀਕ ਹੈ ਕਿਤਾਬਾਂ ਸਾਡੀ ਜ਼ਿੰਦਗੀ ਦੇ ਵਿੱਚ ਅਹਿਮ ਨੇ ਇਹ ਸ਼ਾਇਦ ਅਸੀਂ ਭਾਵੇਂ ਇਹ ਚੀਜ਼ ਨੂੰ ਵਕਤ ਨਾ ਕੱਢ ਸਕੀਏ ਪਰ ਜਾਣਦੇ ਸੀ ਸਾਰੇਆਂ ਵੀ ਬਹੁਤ ਅਹਿਮ ਰੋਲ ਨਿਭਾਉਂਦੀਆਂ ਨੇ ਹੁਣ ਵਕਤ ਕੱਢੀਏ ਕਿਤਾਬਾਂ ਪੜਨ ਲਈ ਇਹ ਕਿਵੇਂ ਸਾਡੇ ਮਾਈਂਡ ਦੇ ਵਿੱਚ ਇਹ ਚੀਜ਼ ਆ ਸਕਦੀ ਹੈ ਤੇ ਅਸੀਂ ਕਿਵੇਂ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ ਕਿ ਅੱਜ ਦੀ ਲਾਈਫ ਦੇ ਵਿੱਚ ਅਸੀਂ ਦੇਖੀਏ ਅਸੀਂ ਮੈਂਟਲੀ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ ਕੈਨੇਡਾ ਦਾ ਵੈਦਰ ਹੈ ਇਹ ਦੀ ਆਬੋ ਹਵਾ ਦੇ ਵਿੱਚ ਇੱਕ ਡਿਫਰੈਂਟ ਜਾਂ ਡਿਪਰੈਸ ਮਾਹੌਲ ਵੀ ਹੁੰਦਾ ਹੈ ਅਸੀਂ ਕਮਾਕਾਰਾਂ ਦੇ ਵਿੱਚ ਦਿਨ ਰਾਤ ਘਰ ਦਾ ਕੱਲਾ ਕੱਲਾ ਜੀ ਆ ਉਹ ਸਿਰਫ ਸ਼ਿਫਟਾਂ ਹੀ ਲਗਾ ਰਿਹਾ ਹੈ ਇਹੋ ਜੀ ਦੌੜ ਦੇ ਵਿੱਚ ਸਾਨੂੰ ਲੱਗਦਾ ਵੀ ਸਾਡਾ ਕੋਈ ਦੋਸਤ ਮਿੱਤਰ ਨਹੀਂ ਹੈ ਇੱਥੇ ਕਿਸੇ ਕੋਲ ਵਕਤ ਹੀ ਨਹੀਂ ਹੈ ਕਿ ਮਤਲਬ ਇਨ ਪਰਸਨ ਵੇ ਫਿਜ਼ੀਕਲੀ ਵੀ ਅਸੀਂ ਕਿਸੇ ਨਾਲ ਬੈਠ ਉੱਠ ਕੇ ਆਪਣਾ ਚੰਗਾ ਸਾਥੀ ਲੱਭ ਸਕੀਏ ਦੋਸਤ ਮਿੱਤਰ ਉਹਨਾਂ ਨਾਲ ਗੱਲਾਂ ਮਾਰੀਏ ਤੇ ਉਹਦੇ ਕੋਲੋਂ ਵੀ ਕੋਈ ਗਿਆਨ ਸਾਨੂੰ ਮਿਲੇ ਇਹ ਵਕਤ ਨਹੀਂ ਹੈ ਸਾਡੇ ਕੋਲ ਹੈਨਾ ਤੇ ਕਿਹੜੀ ਚੀਜ਼ ਸਾਡੇ ਦਿਮਾਗ ਦੇ ਵਿੱਚ ਕਲਿੱਕ ਕਰੇ ਕਿ ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਚਾਹੇ ਕੋਈ ਵੀ ਇੱਕ ਬੁੱਕ ਹੈ ਉਹਨੂੰ ਆਪਣਾ ਹਿੱਸਾ ਬਣਾਈਏ ਚਾਹੇ ਉਹ 4 ਮਹੀਨਿਆਂ ਦੇ ਵਿੱਚ ਅਸੀਂ ਖਤਮ ਕਰੀਏ ਪਰ ਉਹਨੂੰ ਪੜਨ ਦੀ ਸਾਡੇ ਅੰਦਰ ਜਿਹੜੀ ਇੱਛਾ ਨਾ ਉਹ ਉੱਪਰਗਟ ਹੋ ਜਾਵੇ ਵੀ ਇਹ ਕਰਨਾ ਆਇਆ ਸੀ ਮੈਂ ਇੱਕ ਗੱਲ ਇਹਦੇ ਵਿੱਚ ਹੋਰ ਜੋੜਦਾ ਕਿ ਇੱਕ ਇਹ ਦੋਹੀ ਦੇ ਵਿੱਚ ਗੱਲ ਕੀਤੀ ਹੈ ਕਿ ਬਿਨਾ ਕਿਤਾਬੋਂ ਘਟ ਹੀ ਹਾਸਲ ਹੋਏ ਗਿਆਨ ਘੁੱਪ ਹਨੇਰਾ ਹੋਏ ਜਿਉਂ ਘਰ ਬਿਨ ਰੋਸ਼ਨਦਾਨ ਹੂੰ ਕਰ ਦੇ ਵਿੱਚ ਜਿੱਥੇ ਰੋਸ਼ਨਦਾਨ ਨਹੀਂ ਨਾ ਤੇ ਉੱਥੇ ਹਨੇਰਾ ਹੀ ਹਨੇਰਾ ਹੁੰਦਾ ਕਿਤਾਬ ਰੋਸ਼ਨਦਾਨ ਹੈ ਕਿਤਾਬ ਉਸ ਜ਼ਿੰਦਗੀ ਨੂੰ ਚਾਨਣਾ ਦਿੰਦੀ ਹੈ ਹੁਣ ਤੁਸੀਂ ਦੋ ਗੱਲਾਂ ਕੀਤੀਆਂ ਸਵਾਲ ਦੇ ਵਿੱਚ ਕਿ ਥਕਾਨ ਭਰੀ ਉਦਾਸ ਜ਼ਿੰਦਗੀ ਬੋਝ ਖੰਮਾਂ ਦੀ ਤੇ ਆ ਕੇ ਬੰਦਾ ਕਿਵੇਂ ਸੋਚੇ ਇਹੀ ਤਾਂ ਤਰੀਕਾ ਨਾ ਉਸ ਵੇਲੇ ਤਾਂ ਤੁਹਾਨੂੰ ਪਿਆਰ ਚਾਹੀਦਾ ਉਹ ਕਿਤਾਬ ਦੇ ਵਿੱਚ ਪਿਆਰ ਹੈ ਤੁਸੀਂ ਜਦੋਂ ਉਹਨੂੰ ਚੱਕੋਗੇ ਸੀਨੇ ਨਾਲ ਲਾਉਂਗੇ ਮੱਥੇ ਨਾਲ ਲਾ ਕੇ ਚੁੰਮੋਗੇ ਤੇ ਫਿਰ ਉਹਦੇ ਦੋ ਪੰਨੇ ਵੀ ਪੜੋਗੇ ਨਾ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਪੜਦੇ ਪੜਦੇ ਕਿਵੇਂ ਨੀਂਦ ਆ ਜਾਣੀ ਹੈ ਕੋਈ ਗੋਲੀ ਖਾਣ ਦੀ ਲੋੜ ਨਹੀਂ ਸੌਣ ਦੀ ਕਿਤਾਬ ਤੁਹਾਨੂੰ ਬੁੱਕਲ 'ਚ ਸੁਵਾਏਗੀ ਕਿਤਾਬ ਦੀ ਗੋਦੀ 'ਚ ਸੌਵੋਗੇ ਤਾਂ ਤੁਹਾਨੂੰ ਆਨੰਦ ਆਏਗਾ ਹੁਣ ਤੁਸੀਂ ਕਹਿੰਦੇ ਜੀ ਇਹ ਕਿਤਾਬਾਂ ਕਿਹੋ ਜੀਆਂ ਹੁੰਦੀਆਂ ਹਾਂ ਹੀ ਗੱਲ ਹੈ ਸਾਡੇ ਕੋਲ ਸਭ ਕੁਛ ਆਲੇ ਦੁਆਲੇ ਪਿਆ ਹੁੰਦਾ ਤੁਸੀਂ ਕਦੇ ਚੱਕ ਕੇ ਤਾਂ ਦੇਖੋ ਕਿਤਾਬ ਕਈ ਵਾਰ ਉਡੀਕਦੀ ਐ ਕਿ ਆਪਣੇ ਪੋਟਿਆਂ ਦੇ ਨਾਲ ਮੈਨੂੰ ਖੋਲੇ ਤਾਂ ਸਹੀ ਮੇਰਾ ਪੰਨਾ ਤਾਂ ਖੋਲੇ ਤੇ ਮੇਰਾ ਗਿਆਨ ਜਿਹੜਾ ਹੈ ਉਹ ਕਿਤੇ ਛੂਕੇ ਤਾਂ ਦੇਖੇ ਪਰ ਸਾਨੂੰ ਤਾਂ ਮਾਫ ਕਰਨਾ ਮੈਂ ਔਰਤਾਂ ਜਾਂ ਮਰਦਾਂ 'ਚ ਕੋਈ ਫਰਕ ਨਹੀਂ ਮੰਨਦਾ ਪਰ ਬੰਦੇ ਹੋਣ ਚਾਏ ਬੀਬੀਆਂ ਹੋਣ ਸਾਨੂੰ ਤਾਂ ਲੀੜੀਆਂ ਕੱਪੜਿਆਂ ਦੀ ਚੋਣ 'ਚ ਹੀ ਵੇਰ ਨਹੀਂ ਮਿਲਦੀ ਅਸੀਂ ਖਰੀਦਣਾ ਦੁਕਾਨ ਤੇ ਜਾ ਕੇ ਪਹਿਲਾਂ ਕਹਿਣਾ ਵੀ ਨਵੇਂ ਸਟਾਈਲ ਦਾ ਸੂਟ ਕਿਹੜਾ ਆਇਆ ਆਹ ਪਹਿਰਾਵਾ ਪੁਸ਼ਾਕ ਕਿਹੜੀ ਆਈ ਹੈ ਉਹਦੇ ਤੇ ਜਿੰਨਾ ਮਰਜ਼ੀ ਖਰਚ ਹੋਵੇ ਜੇ 15 ਡਾਲਰ 20 ਡਾਲਰ ਦੀ ਕੋਈ ਕਿਤਾਬ ਸੋਹਣੀ ਜੀਏ ਇਹ ਤਾਂ ਖੂਚ ਪਾਉਣ ਵਾਲੀ ਗੱਲ ਹੈ ਕੀ ਕਰਨਾ ਇਹ ਇਸੇ ਤਰੀਕੇ ਨਾਲ ਘਰਾਂ ਦੇ ਵਿੱਚ ਬਾਰਸ਼ ਤਾਂ ਕਿੰਨੀਆਂ ਹੋਗੀਆਂ ਬੁੱਕ ਸ਼ੈਲਫਾਂ ਕਿੰਨੀਆਂ ਲਾਇਬ੍ਰੇਰੀਆਂ ਕਿੰਨੀਆਂ ਕਰ ਇਹ ਸੋਚ ਸਾਡੇ ਅੰਦਰ ਪੈਦਾ ਹੀ ਨਹੀਂ ਹੋਈ ਅਸੀਂ ਤਾਂ ਸਿੱਖ ਖਾਸ ਤੌਰ ਤੇ ਮੈਂ ਕਹਿੰਦਾ ਕਿ ਸਾਨੂੰ ਤਾਂ ਗੁਰੂ ਸਾਹਿਬ ਨੇ ਸ਼ਬਦ ਗੁਰੂ ਦੇ ਸੇਵਕ ਬਣਾਇਆ ਸੀ ਸਾਡੇ ਕੋਲ ਤਾਂ ਗੁਰੂ ਗ੍ਰੰਥ ਸਾਹਿਬ ਆਪਣੇ ਆਪ ਸ਼ਬਦ ਰੂਪ ਗੁਰੂ ਹੈ ਸਾਨੂੰ ਤਾਂ ਇੰਨੀ ਮੁਹੱਬਤ ਹੋਣੀ ਚਾਹੀਦੀ ਸ਼ਬਦ ਨਾਲ ਤੇ ਪਰ ਅਫਸੋਸ ਕਿ ਸਾਡੇ ਘਰਾਂ ਚ ਵੀ ਨਾ ਹੋਵੇ ਫਿਰ ਤਾਂ ਮਾੜੀ ਗੱਲ ਹੈ ਅਸੀਂ ਕਿਸੇ ਨੇ ਬਿਮਾਰ ਨਹੀਂ ਕੀਤੇ ਅਸੀਂ ਆਪੇ ਹੀ ਬਿਮਾਰ ਹੋਏ ਆ ਕਿਉਂਕਿ ਅਸੀਂ ਖੋਲ ਕੇ ਨਹੀਂ ਦੇਖਿਆ ਕਦੇ ਦੇਖਤਾ ਸੀ ਖੋਲ ਕੇ ਉਹਨੂੰ ਕਦੇ ਉਹ ਮੈਂ ਇੱਕ ਗੁਰਬਾਣੀ ਦੀ ਮਿਸਾਲ ਮੇਰੇ ਕੋਲ ਕਮਾਲ ਦੀ ਸੀ ਇੱਕ ਸਾਡੇ ਜਦੋਂ ਮੈਂ ਕਾਲਜ ਪੜ੍ਹਦਾ ਸੀ ਜਲੰਧਰ ਤੇ ਉਸ ਵੇਲੇ ਇੱਕ ਪਰਿਵਾਰ ਨਾਲ ਨੀੜਤਾ ਸੀ ਤੇ ਪ੍ਰੋਫੈਸਰ ਪਤੀ ਸਨ ਪਤਨੀ ਇੱਕ ਧਾਰਮਿਕ ਸ਼ਖਸੀਅਤ ਸੀ ਜੀ ਤੇ ਉਹ ਥੋੜੇ ਜੇ ਕੱਬੇਪੱਕੀ ਸੋਚਦੇ ਐਸ ਤਰ੍ਹਾਂ ਦੇ ਸਨ ਉਹਨਾਂ ਨੂੰ ਕੋਈ ਬਹੁਤਾ ਜਿਆਦਾ ਗੁਰਬਾਣੀ ਨਾਲ ਦਿਲਚਸਪੀ ਨਹੀਂ ਸੀ ਖੈਰ ਪਰ ਉਹ ਤਾਂ ਪੜ੍ਹੇ ਲਿਖੇ ਬੜੇ ਸਨ ਘਰੇ ਗੁਰੂ ਗ੍ਰੰਥ ਸਾਹਿਬ ਸੀ ਪਤਨੀ ਬਹੁਤ ਜਿਆਦਾ ਪਾਠ ਕਰਦੀ ਤੇ ਉਹਨੇ ਹਮੇਸ਼ਾ ਕੋਸ਼ਿਸ਼ ਕਰਨੀ ਕਿ ਜਾਣਾ ਕਮਰੇ ਚ ਪਾਠ ਕਰਨਾ ਤੇ ਉਸ ਤੋਂ ਬਾਅਦ ਆਨੰਦ ਲੈਣਾ ਤੇ ਉਹ ਵਿਅਕਤੀ ਜਿਹੜਾ ਸੀ ਉਹ ਬੈਠਾ ਆਪਣਾ ਬਿਠਾ ਰਹਿੰਦਾ ਸੀ ਉਹ ਨਹੀਂ ਸੀ ਉਧਰ ਜਾਂਦਾ ਇੱਕ ਦਿਨ ਉਹ ਬਾਜ਼ਾਰ ਗਈ ਤੇ ਇੱਕ ਸ਼ੀਸ਼ਾ ਜਿਹੜਾ ਖਿੜਕੀ ਖੁੱਲੀ ਰਹਿ ਗਈ ਤੇ ਤੇਜ਼ ਹਵਾ ਆਈ ਤੇ ਹਵਾ ਦਾ ਬੁੱਲਾ ਆਇਆ ਤੇ ਉਹ ਜਿਹੜਾ ਰਮਾਲਾ ਸੀ ਉਹ ਉੱਡ ਗਿਆ ਉਦੋਂ ਬਾਜ਼ਾਰ 'ਚ ਉਹਦੇ ਖਿਆਲ 'ਚ ਆਇਆ ਕਿ ਮੈਂ ਬੰਦ ਨਹੀਂ ਕਰਕੇ ਆਈ ਬਾਰੀ ਤੇ ਇਹ ਤਾਂ ਬੜੀ ਗਲਤ ਗੱਲ ਹੋ ਗਈ ਹੋਣੀ ਆ ਤੇ ਮੈਂ ਵਾਪਸ ਉਨੀ ਪੇਰਾ ਮੁੜਾ ਉਹ ਬੰਦਾ ਉੱਥੇ ਬੈਠਾ ਦੇਖਿਆ ਜਦੋਂ ਉੱਡ ਕੇ ਆਇਆ ਉੱਥੇ ਉਹ ਕਹਿੰਦਾ ਫੇਰ ਵੀ ਉਹਦੀ ਆਸਤਾ ਜੁੜੀ ਹੋਈ ਹੈ ਮੇਰੀ ਵਾਈਫ ਦੀ ਚਲ ਮੈਂ ਜਾ ਕੇ ਨਾ ਆ ਦੇ ਦੇ ਦਿੰਦਾ ਚਲੋ ਮਨ ਦੇ ਵਿੱਚ ਕੁਝ ਨਹੀਂ ਸੀ ਜਦੋਂ ਦੇਣ ਗਿਆ ਉੱਥੇ ਤੇ ਉਹ ਗੈਨ ਜਸਵੰਤ ਸਿੰਘ ਪਰਵਾਨਾ ਹੁਰਾ ਨੇ ਉਹਨੂੰ ਬੜੇ ਬਿਆਨ ਬੜੇ ਕਮਾਲ ਦੇ ਸ਼ਬਦਾਂ ਚ ਵੀ ਇਸ ਘਟਨਾ ਨੂੰ ਕੀਤਾ ਕਿ ਜਦੋਂ ਉਹ ਦੇਣ ਗਿਆ ਨਾ ਤੇ ਉੱਥੇ ਜਦੋਂ ਗੁਰਮੁਖੀ ਦੇ ਵਿੱਚ ਲਿਖਿਆ ਹੋਇਆ ਸੀ ਪੰਜਾਬੀ ਚ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ ਵੀ ਤੇਰੇ ਕੋਲੇ ਇਹ ਏਡਾ ਗਿਆਨ ਦਾ ਸਮੁੰਦਰ ਬਹਿਰਿਆ ਸੀ ਕਦੇ ਇੱਕ ਵਾਰੀ ਤੂੰ ਦ੍ਰਿਸ਼ਟੀ ਕੋਈ ਨਹੀਂ ਰੱਖੀ ਤੂੰ ਕਦੇ ਮੈਨੂੰ ਦੇਖਤਾ ਲੈਂਦਾ ਕਦੇ ਵੰਦਾ ਤਾਂ ਸਹੀ ਤੇ ਜਦੋਂ ਪੜਨ ਲੱਗਿਆ ਉਸ ਤੋਂ ਅਗਲੀ ਪੰਕਤੀ ਉਸ ਤੋਂ ਅਗਲਾ ਪੰਨਾ ਤੇ ਉਹ ਤਾਂ ਉਥੋਂ ਹਿਲ ਨਾ ਸਕਿਆ ਤੇ ਉਹ ਭੱਜੀ ਭੱਜੀ ਜਿਹੜੀ ਆਈ ਕਿ ਅੱਜ ਪਤਾ ਨਹੀਂ ਕੀ ਹੋ ਗਿਆ ਹੋਣਾ ਜਦੋਂ ਨੇ ਦੇਖਿਆ ਤਾਂ ਉਹਦੇ ਚਰਨਾੜ ਛਿੜ ਗਈ ਕਿ ਨਹੀਂ ਆ ਕੀ ਹੋਇਆ ਸਿਰਫ ਇੱਕ ਵਾਰ ਜੁੜਨ ਦੀ ਗੱਲ ਸੀ ਇਹੀ ਸਾਡੀ ਸੋਚ ਹੈ ਕਿ ਅਸੀਂ ਜੁੜਦੇ ਨਹੀਂ ਅਸੀਂ ਦੂਰ ਬੈਠੇ ਆ ਤੇ ਜੇ ਅਸੀਂ ਸੰਸਾਰਿਕ ਪਦਾਰਥਾਂ ਦੀ ਥਾਂ ਤੇ ਕਿਤੇ ਕਿਤਾਬਾਂ ਨੂੰ ਵੀ ਆਪਣਾ ਜਿਹੜਾ ਹੈ ਦੋਸਤ ਮਿੱਤਰ ਬਣਾ ਲਈਏ ਤਾਂ ਜ਼ਿੰਦਗੀ ਬਦਲ ਜਾਂਦੀ ਹੈ ਜੀ ਬਿਲਕੁਲ ਤੁਸੀਂ ਜ਼ਿਕਰ ਕੀਤਾ ਕਿ ਜਦੋਂ ਅਸੀਂ ਸ਼ਾਪਿੰਗ ਲਈ ਜਾਂਦੇ ਹਾਂ ਕੁਝ ਵੀ ਸਮਾਨ ਲੈਣੇ ਆ ਤਾਂ ਵਾਕਈ ਸਾਡੇ ਜ਼ੈਨ ਦੇ ਵਿੱਚ ਕਿਤਾਬਾਂ ਤਾਂ ਬਿਲਕੁਲ ਲਿਸਟ ਵਿੱਚ ਹੁੰਦੀਆਂ ਹੀ ਨਹੀਂ ਆਪਣੇ ਅਸੀਂ ਇੰਡੀਆ ਤੋਂ ਵੀ ਦੇਖਨੇ ਆ ਮਤਲਬ ਇੰਡੀਆ ਤੋਂ ਵੀ ਜਦੋਂ ਸਾਰੇ ਆਉਂਦੇ ਨੇ ਅਟੈਚੀ ਭਰ-ਭਰ ਕੇ ਜਿਹੜੇ ਨੇ ਉਹ ਸੂਟਾਂ ਦੇ ਤੇ ਹੋਰ ਚੀਜ਼ਾਂ ਦੇ ਤਾਂ ਆਉਂਦੇ ਨੇ ਪਰ ਕਿਤਾਬ ਵਾਲ ਅਟੈਚੀ ਤਾਂ ਮੇਰੇ ਖਿਆਲ ਚ ਮੈਂ ਬਹੁਤ ਘੱਟ ਸੁਣਿਆ ਜੀ ਤੁਹਾਡਾ ਤਜਰਬਾ ਜਿਹੜਾ ਜ਼ਿੰਦਗੀ ਦਾ ਮਤਲਬ ਤੁਸੀਂ ਇਹ ਕੈਨੇਡਾ ਤੋਂ ਲੈ ਕੇ ਹਨਾ ਭਾਰਤ ਤੱਕ ਦੀ ਜਰਨੀ ਸਾਰੀ ਦੇਖਦੇ ਰਹੇ ਨੇ ਤੁਹਾਡੇ ਕਿੰਨੇ ਕ ਜਾਣਕਾਰ ਆ ਜਿਹੜੇ ਸੂਟਕੇਸਾਂ ਦੇ ਵਿੱਚ ਕਿਤਾਬਾਂ ਭਰ ਕੇ ਲੈ ਕੇ ਆਉਂਦੇ ਆ ਮੈਂ ਨਾ ਇਹ ਗੱਲ ਤਾਂ ਵੈਸੇ ਤੁਸੀਂ ਬਹੁਤਿਆਂ ਦੀ ਕਰਤੀ ਐ ਤੇ ਹੁਣ ਠੀਕ ਐ ਮੈਂ ਕਿਸੇ ਦਾ ਨਾਂ ਤਾਂ ਨਹੀਂ ਲੈਂਦਾ ਪਰ ਜਦੋਂ ਪਹਿਲੀ ਵਾਰੀ ਮੈਂ ਆਇਆ ਤਾਂ ਮੈਂ ਇਹ ਸੀਨ ਆਪਣੇ ਅੱਖੀਂ ਦੇਖਿਆ ਤੇ ਚਲੋ ਸਮਾਨ ਵਗੈਰਾ ਜਦੋਂ ਲਿਆ ਕੇ ਮੈਨੂੰ ਸ਼ੌਕ ਸੀ ਸਾਡੇ ਸਾਡੇ ਲਈ ਗਿਫਟ ਜਦੋਂ ਸੁਭਾਗੇ ਮੌਕੇ ਤੇ ਦਿੱਤਾ ਬਲਜੀਤ ਬਟਾਲੇ ਤੁਸੀਂ ਉਹਨੇ ਸ਼ਿਵਕਮਨ ਬਟਾਲਵੀ ਦੀ ਬਿਰਹਾ ਆ ਜਿਹੜੀ ਰਾਤ ਉਹ ਸਾਰੀ ਕਿਤਾਬ ਜਿਹੜੀ ਦਿੱਤੀ ਅ ਬੜਾ ਵੱਡਾ ਉਹ ਮੈਂ ਉੱਤੇ ਕਿਤਾਬਾਂ ਦੀ ਵਿੱਚ ਉਹ ਰੱਖੀ ਹੋਈ ਹੋਰ ਕਿਤਾਬਾਂ ਤੇ ਉਥੇ ਕਾਊਂਟਰ ਤੇ ਦੇਖ ਰਿਆ ਸੀ ਟੈਚੀ ਸਮਾਨ ਜਿਹੜਾ ਵੱਧ ਕਈਆਂ ਦਾ ਸੀ ਤੇ ਉਥੇ ਪਰਿਵਾਰਾਂ ਦਾ ਜੋ ਹਾਲ ਦੇਖਿਆ ਮੋਤੀਆ ਬਾਜ਼ਾਰ ਜਿਹੜਾ ਲੱਗਿਆ ਹੋਇਆ ਤੇ ਉਹ ਆਮ ਕਰਕੇ ਹੁੰਦਾ ਕਿ ਇੰਨਾ ਜੇ ਵਜ਼ਨ ਵੱਧ ਗਿਆ ਤਾਂ ਇੰਨੇ ਡਾਲਰ ਜਿਹੜੇ ਹੈ ਤੁਹਾਡਾ ਪੇ ਕਰਨੇ ਪੈਣ ਹਾਂ ਤੇ ਉਹ ਉਹੇ ਜੀ ਹਾਲਤ ਦੇ ਵਿੱਚ ਜਦੋਂ ਖੋਲ ਰਿਆ ਸੀ ਨਾ ਟੈਚੀ ਤਾਂ ਸੂਟਾਂ ਨਾਲ ਲੱਦੇ ਹੋਏ ਸੀ ਪੂਰੇ ਤੇ ਸਭ ਤੋਂ ਪਹਿਲਾਂ ਨਿਗਾਹ ਜਾਂਦੀ ਸੀ ਤੂੰ ਇਹ ਦੇਖ ਕੋਈ ਕਿਤਾਬ ਤਾਂ ਨਹੀਂ ਸੀ ਤੇ ਅੱਖੀਂ ਦੇਖਣ ਦੀ ਗੱਲ ਆ ਜਿਹੜੇ ਕਿਤੇ ਸਾਡੇ ਅੱਗੇ ਭਲੇ ਮਾਨਸ ਸੀ ਇਹਨਾਂ ਨੇ ਕਿਤਾਬਾਂ ਵਿੱਚ ਦੀ ਰੱਖੀਆਂ ਹੋਈਆਂ ਸੀ ਬੱਸ ਉਹਨਾਂ ਵੱਧ ਕੇ ਪਹਿਲਾਂ ਕਿਤਾਬਾਂ ਕੱਢੋ ਇਹ ਕੀ ਕਰਨੀ ਆ ਹਾਂ ਇਹ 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 ਦੇ ਬਿਨਾ ਤਾਂ ਸਰ ਸਕਦਾ ਆ ਗੱਲ ਸਕਦੇ ਹਾਂ ਹਾਂ ਲੈ ਆ ਕਿਤਾ ਇਹਦੇ ਸਾਡਾ ਤਾਂ ਗੁਜ਼ਾਰਾ ਸਾਡਾ ਤਾਂ ਸਾਰਾ ਇਹਦੇ ਨਾਲ ਜੁੜਿਆ ਹੋਇਆ ਉਹ ਜਦੋਂ ਦੇਖਿਆ ਵੀ ਸਭ ਤੋਂ ਪਹਿਲਾਂ ਕਹਾੜੀ ਕਿੰਨਾ ਤੇ ਚੱਲਣੀ ਹੈ ਕਿਤਾਬਾਂ ਤੇ ਪਹਿਲਾ ਅਸੂਲ ਹੈ ਕਿ ਪਹਿਲਾਂ ਤਾਂ ਪਾਉਣੀ ਨਹੀਂ ਗੀ ਟੈਚੀਆਂ 'ਚ ਜੇ ਪਾਲੇ ਤਾਂ ਜੇ ਕਿਤੇ ਵਾਰੀ ਆ ਗਈ ਤੇ ਕਿਤਾਬਾਂ ਫੇਰ ਬਾਹਰ ਤੇ ਜੇ ਪਹੁੰਚ ਗਈਆਂ ਤਾਂ ਇੱਥੇ ਸ਼ੈਲਫਾਂ 'ਚ ਨਹੀਂ ਰੱਖਣ ਦੇ ਨਹੀਂ ਲੈ ਕਿੰਨੀ ਸੋਣੀ ਮੈਸਨਰੀ ਲੈ ਕੇ ਆਂਦੀ ਐ ਕਹਿ ਸਜਾ ਕਿਤਾਬ ਰੱਖਤੀ ਇੱਥੇ ਆਹ ਦੇਖ 50 ਡਾਲਰ 100 ਡਾਲਰ ਦਾ ਮੈਂ ਕਿੰਨਾ ਸੋਹਣਾ ਆ ਭਾਈ ਇਹ ਤਾਂ ਸੱਚੀ ਮੱਚੀ ਜਿਉਂਦੇ ਜਾਗਦੇ ਮਿੱਤਰ ਨੇ ਇਹਨਾਂ ਨੂੰ ਤੁਸੀਂ ਵਰਤਦੇ ਨਹੀਂ ਤੇ ਫੇਰ ਕਹਿਣਾ ਜ਼ਿੰਦਗੀ ਜਿਹੜੀ ਹੈ ਸਾਡੀ ਸਵਾਦਲੀ ਨਹੀਂ ਤੁਸੀਂ ਕਦੇ ਦੇਖੋ ਤਾਂ ਸਹੀ ਜਿਹੜੇ ਬੰਦਿਆਂ ਨੇ ਘਰਾਂ ਦੇ ਵਿੱਚ ਲਾਇਬ੍ਰੇਰੀਆਂ ਬਣਾਈਆਂ ਉਹਨਾਂ ਦੇ ਬੱਚਿਆਂ ਦਾ ਜੀਵਨ ਜਿਹੜਾ ਸ਼ੁਰੂ ਹੀ ਉੱਥੇ ਹੁੰਦਾ ਉਹਨਾਂ ਦਾ ਮਾਹੌਲ ਘਰ ਦਾ ਕਿਹੋ ਜਿਹਾ ਕਿਉਂਕਿ ਉਹਨਾਂ ਨੂੰ ਜਿੱਥੇ ਨਜ਼ਰ ਮਾਰਨੀ ਆ ਉੱਥੇ ਸ਼ਬਦ ਨਜ਼ਰ ਆਉਣਾ ਕਿਤੇ ਰਸੂਲ ਹਮਜ਼ਾ ਤੂਬ ਦੀ ਮੀਰਾ ਦਾਗਿਸਤਾਨ ਪਈ ਹੋਵੇ ਕਿਤਾਬ ਉੱਤੇ ਜਦੋਂ ਬੰਦਾ ਪੜ੍ਹੇ ਤੇ ਉੱਥੇ ਉਹਨੂੰ ਜ਼ਬਾਨ ਦਾ ਇਹ ਆਵੇ ਪਹਿਲਾ ਹੀ ਸ਼ਬਦ ਕਿ ਜੇਕਰ ਬੀਤੇ ਤੇ ਪਿਸਤੌਲ ਨਾਲ ਗੋਲੀ ਚਲਾਉਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਫੁੰਡੇਗਾ ਭਾਬ ਤੁਸੀਂ ਵਿਰਸੇ ਨੂੰ ਨਾ ਭੁੱਲੋ ਇਤਿਹਾਸ ਨੂੰ ਨਾ ਭੁੱਲੋ ਬੱਚਿਆਂ ਦੇ ਅੰਦਰ ਇੱਕ ਚਾਪ ਪੈਦਾ ਹੋਏਗਾ ਕਿ ਸਾਡਾ ਵਿਰਸਾ ਕੀ ਹੈ ਸਾਡੀ ਹੈਰੀਟੇਜ ਕੀ ਹੈ ਅਸੀਂ ਖੁਦ ਜੇਕਰ ਆ ਪੜਾਂਗੇ ਮੈਂ ਤਾਂ ਇੱਕ ਪੱਕੀ ਗੱਲ ਆਪਣੀ ਜ਼ਿੰਦਗੀ ਚ ਕਮਾਈ ਹੈ ਇਹ ਸਾਡੇ ਪਿਤਾ ਜੀ ਅਕਸਰ ਸਾਨੂੰ ਇਹ ਕਹਿਆ ਕਰਦੇ ਸਨ ਕਿ ਜਦੋਂ ਵੀ ਕੋਈ ਚੀਜ਼ ਘਰ ਦੇ ਵਿੱਚ ਲਿਆਉਣੀ ਹੈ ਪਹਿਲਾਂ ਤੁਸੀਂ ਕੋਸ਼ਿਸ਼ ਕਰੋ ਸਿਗਾਉਣਾ ਕਰਨ ਨੂੰ ਤਾਂ ਕਿਤਾਬਾਂ ਨਾਲ ਸਜਾਓ ਹਜ਼ਾਰ ਦੋ ਹਜ਼ਾਰ ਕਿਤਾਬਾਂ ਜਿਹੜੀਆਂ ਸਾਰੇ ਕਮਰਿਆਂ ਚ ਸਜਾਈਆਂ ਹੋਈਆਂ ਜਿੱਥੇ ਵੀ ਕੋਈ ਵੱਡਦਾ ਤੇ ਉਹਨੂੰ ਅੱਗੇ ਉਹੀ ਦੋਸਤ ਮਿਲਦਾ ਤੇ ਐਸੇ ਕਰਕੇ ਮੈਂ ਜਿਹੜੀ ਸਾਹਿਤਕ ਸੰਜੀਵਨੀ ਦੀ ਗੱਲ ਕੀਤੀ ਕਿਉਂਕਿ ਉਹਨਾਂ ਨੇ ਉਸ ਦੇ ਵਿੱਚ ਘਟੋ ਘਟ 10 15 ਚੈਪਟਰ ਦੇ ਵਿੱਚ ਕੱਲਾ ਕੱਲਾ ਇਲਾਜ ਦੱਸਿਆ ਉਦਾਹਰਨਾ ਦੱਸਿਆਂ ਦੁਨੀਆ ਦੇ ਵਿੱਚ ਨਪੋਲੀਅਨ ਵਰਗਿਆਂ ਦੀਆਂ ਧਾਰਨਾ ਤੁਸੀਂ ਲੈ ਲਓ ਹਮ ਚਿੰਤਕ ਜਿਹੜੇ ਹੋਏ ਆ ਉਹਨਾਂ ਦੀਆਂ ਲੈ ਲਓ ਜੇਤੂਆਂ ਦੇ ਲੈ ਲਓ ਉਹ ਕੀ ਕਰਦੇ ਸੀ ਉਹ ਕਹਿੰਦੇ ਸੀ ਵੀ ਹੋਰ ਸਭ ਕੁਝ ਤਾਂ ਛੱਡ ਸਕਦੇ ਆ ਪਰ ਆਹ ਜਿਹੜਾ ਸਾਹਿਤ ਆ ਲਿਟਰੇਚਰ ਆ ਇਹ ਜ਼ਰੂਰੀ ਹੈ ਜਿਨ੍ਹਾਂ ਕੌਮਾਂ ਨੇ ਆਪਣਾ ਸਾਹਿਤ ਸੰਭਲਿਆ ਉਹਨਾਂ ਨੇ ਸਭ ਕੁਝ ਸੰਭਲਿਆ ਤੇ ਜਿਨ੍ਹਾਂ ਨੇ ਕਿਤਾਬਾਂ ਤੋਂ ਮੂੰਹ ਮੋੜ ਲਿਆ ਜਦੋਂ ਕਿਤਾਬ ਤੁਹਾਡੇ ਤੋਂ ਮੂੰਹ ਮੋੜ ਲੈਂਦੀ ਹੈ ਨਾ ਤਾਂ ਦੁਨੀਆ ਦੇ ਇਤਿਹਾਸ ਵਿੱਚ ਤੁਸੀਂ ਆਪਣੇ ਬਾਰੇ ਕੁਝ ਨਹੀਂ ਦੱਸ ਸਕਦੇ ਹੂੰ ਜੀ ਹੁਣ ਇੱਕ ਗੱਲ ਸੱਚ ਦੱਸਿਓ ਤੁਹਾਡੇ ਟਾਚੀ ਦੇ ਵਿੱਚ ਕੀ ਹੁੰਦੇ ਸੀ ਸੂਟ ਕੱਪੜੇ ਗਿਫਟ ਜਾਂ ਫਿਰ ਕਿਤਾਬਾਂ ਮੈਨੂੰ ਤਾਂ ਕਿਤਾਬਾਂ ਕਿਤਾਬਾਂ ਹੀ ਹੁੰਦੀਆਂ ਸੀ ਜਿਹਦੇ ਕਰਕੇ ਸੋਟਾ ਪਿੱਛੇ ਕਈ ਵਾਰੀ ਨਰਾਜ਼ਗੀ ਵੀ ਹੋ ਜਾਂਦੀ ਸੀ ਕਿਉਂਕਿ ਮੈਂ ਮੇਰਾ ਇਹ ਹੁੰਦਾ ਸੀ ਵੀ ਮੈਂ ਆਪਣੇ ਕੋਲ ਜਿਹੜਾ ਖਾਸ ਤੌਰ ਤੇ ਜੀ ਜੇ ਕਿਸੇ ਦੋਸਤ ਨੇ ਪਿੱਛੇ ਜੇ ਗੁਰਵਿੰਦਰ ਬਾਜਵਾਹੂਰੀ ਮੇਰੇ ਦੋਸਤ ਨੇ ਅਮਰਤ ਹੁਣੀ ਉਹ ਗਏ ਤੇ ਕਹਿੰਦੇ ਤੁਸੀਂ ਦੱਸੋ ਜੀ ਕੀ ਲੈਣਾ ਮੈਂ ਕਿਹਾ ਤਿੰਨ ਕਿਤਾਬਾਂ ਲੈ ਆਇਓ ਕਹਿੰਦੇ ਜੀ ਬਸ ਹੋਰ ਕੋਈ ਮੈਂ ਕਹਿੰਦੀ ਹਾਈ ਵਧੀਆ ਜਿਹੜਾ ਜਾਵੇ ਉਸ ਬੜੀ ਕਿਤਾਬਾਂ ਲੈ ਕੇ ਆਉਣੀਆਂ ਹੋਰ ਸੱਜਣ ਮਿੱਤਰ ਇਸੇ ਤਰ੍ਹਾਂ ਗਏ ਉਹਨਾਂ ਨੂੰ ਵੀ ਇਹੀ ਕੋਸ਼ਿਸ਼ ਕੀਤੀ ਪਰ ਇੱਕ ਗੱਲ ਜ਼ਰੂਰ ਹੈ ਸ਼ਹਿਰੀ ਤੁਸੀਂ ਕਿਉਂਕਿ ਮੀਡੀਆ ਦੇ ਵਿੱਚ ਅੱਜ ਇਹ ਵਿਸ਼ਾਲਿਆਂਦਾ ਮੈਂ ਇੱਕਲਾ ਜਜ਼ਬਾਤੀ ਪੱਧਰ ਨਹੀਂ ਕਹਿੰਦਾ ਮਨ ਨੂੰ ਚਾਹ ਦੇ ਵਿੱਚ ਵੀ ਕਹਿੰਦਾ ਕਿ ਆਪਣੀ ਪਸੰਦੀ ਦਾ ਪੜ ਲਓ ਕੋਈ ਗੀਤਾਂ ਦੀ ਪੜ ਲਓ ਫਿਰਹਾ ਦੀ ਪੜੋ ਕੋਈ ਵਾਰਤਕ ਪੜੋ ਕੋਈ ਨਾਵਲ ਪੜੋ ਕੋਈ ਨਾਟਕ ਪੜੋ ਤੁਸੀਂ ਪੜ੍ਹੋ ਤਾਂ ਸਹੀ ਪੜ੍ਹਨਾ ਹੀ ਆਪਣੇ ਅੰਦਰ ਇੱਕ ਕਮਾਈ ਦਾ ਆਪਣੀ ਵੱਡੀ ਪ੍ਰਾਪਤੀ ਦਾ ਸਾਧਨ ਹੈ ਫਿਰ ਇਹ ਪੜ੍ਹਨ ਤੋਂ ਬਾਅਦ ਉਹਨੂੰ ਕਮਾਉਣਾ ਵੀ ਹੈ ਇਹ ਵੀ ਨਹੀਂ ਇੱਕ ਹੋਰ ਵੀ ਗੱਲ ਹੈ ਕਿਤੇ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਜਿੱਥੇ ਗੁਰਬਾਣੀ 'ਚ ਇੱਕ ਪੰਕਤੀ ਹੁੰਦੀ ਹੈ ਬਹੀਏ ਪੜਿਆ ਪਾਸ ਜਿਹੜੇ ਪੜਦੇ ਨਹੀਂ ਜਾਂ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਉਪਰਵਕਾਰੀ ਪਰ ਨਾਲੇ ਵੀ ਕਿਹਾ ਕਿ ਪੜਨ ਕਮਾਉਣਾ ਵੀ ਹੈ ਲਿਖ ਲਿਖ ਪੜਿਆ ਤੇਤਾ ਕੜਿਆ ਬਹੁਤ ਈਰਤ ਭਵਿਆ ਤੇਤੋ ਲਵਿਆ ਇਦਾਂ ਵੀ ਨਹੀਂ ਕਿ ਪੜ ਕੇ ਹੰਕਾਰ ਹੋ ਜੇ ਮੈਂ 500 ਕਿਤਾਬਾਂ ਪੜੀਆਂ ਜੀ ਤੂੰ ਕਿਹੜਾ ਬੰਦਾ ਹਮ ਝਲਕਣਾ ਚਾਹੀਦਾ ਤੁਹਾਡੇ ਅੰਦਰ ਨਿਮਰਤਾ ਨਹੀਂ ਪਿਆਰ ਨਹੀਂ ਕਿਤਾਬਾਂ ਚੋਂ ਤੁਸੀਂ ਸ਼ੇਅਰ ਕਿਤੇ ਸਾਂਝੇ ਕਰਦੇ ਹੋ ਕਿਤਾਬਾਂ ਚੋਂ ਕੁਝ ਬੋਲ ਸਾਂਝੇ ਕਰ ਦਿਓ ਅਗਲਾ ਕਿੰਨਾ ਦੀਂਦੀ ਹੈ ਤੂੰ ਕਿਤਾਬ ਪੜੀ ਕੋਈ ਆਉਣਾ ਕੜੇ ਕਰੇ ਕਿ ਕਈ ਵਾਰੀ ਨਾ ਕਈ ਖੇਤੀ ਜਿਹੜੀ ਕੁਝ ਇਸ ਤਰ੍ਹਾਂ ਦੀ ਹੁੰਦੀ ਹੈ ਉਹ ਪਾਣੀ ਨਹੀਂ ਇਹਨੂੰ ਮਿਲਿਆ ਤਾਂ ਸੁੱਕ ਜਾਂਦੀ ਹੈ ਤੇ ਉਹ ਬੰਜਰ ਹੋ ਜਾਂਦੀ ਏ ਜ਼ਮੀਨ ਜੇ ਪਾਣੀ ਨਹੀਂ ਮਿਲਿਆ ਕਈ ਵਾਰੀ ਪਾਣੀ ਦੀ ਮਾਰੀ ਖੇਤੀ ਹੁੰਦੀ ਹੜ ਆ ਗਿਆ ਹੜ ਨਾਲ ਵੀ ਮਰ ਜਾਂਦੀ ਏ ਕਈਆਂ ਕੋਲੇ ਪੜ ਕੇ ਇਹੋ ਜਿਹਾ ਦਿਮਾਗ ਹੋ ਜਾਂਦਾ ਕਿ ਮੇਰੇ ਤੋਂ ਵੱਡਾ ਕੋਈ ਨਹੀਂ ਮੈਂ ਇੰਨੀਆਂ ਕਿਤਾਬਾਂ ਲਿਖੀਆਂ ਮੈਂ ਇਨਾ ਕੁਝ ਪੜਿਆ ਇਹ ਸਾਡੀ ਲੇਖਕਾਂ ਚ ਮਾਫ ਕਰਨਾ ਕਈਆਂ 'ਚ ਇਹ ਗੱਲ ਆਈ ਇੱਕ ਮੈਨੂੰ ਵੀ ਕਹਿੰਦਾ ਕਹਿੰਦਾ ਮੈਂ ਜੀ ਆਹਾ 50ਵੀਂ ਕਿਤਾਬ ਲਿਖੀ ਏ ਤੁਸੀਂ ਇਹ ਕਿਤਾਬ ਪੜੋਗੇ ਨਾ ਤੁਸੀਂ ਦੇਖੋਗੇ ਅੱਜ ਤੱਕ ਤਾਂ ਕਤਾਬ ਨਹੀਂ ਕੋਈ ਇਹ ਜਿਹੀ ਲਿਖੀ ਮੈਂ ਕਿਹਾ ਜੀ ਤੁਹਾਨੂੰ ਨਮਸਕਾਰ ਜੀ ਵੀ ਤੁਹਾਡੇ ਅੰਦਰ ਆ ਹੁਣ ਸੂਚ ਚ ਪੈਦਾ ਹੋਗੀ ਕਿਤਾਬਾਂ ਪੜਨ ਦੇ ਨਾਲ ਪਿਆਰ ਵੀ ਆਉਣਾ ਚਾਹੀਦਾ ਸਾਦਗੀ ਵੀ ਹੋਣੀ ਚਾਹੀਦੀ ਹੈ ਇਹ ਜ਼ਿੰਦਗੀ ਦਾ ਸਾਡਾ ਉਦੇਸ਼ ਹੋਣਾ ਚਾਹੀਦਾ ਜੀ ਸੋਸਾਇਟੀ ਦੇ ਵਿੱਚੋਂ ਕਿਤਾਬਾਂ ਜਿਹੜੀਆਂ ਨੇ ਉਹ ਇੰਨੀਆਂ ਘਟਨ ਦਾ ਇੱਕ ਵੀ ਰੀਜ਼ਨ ਪ੍ਰੋਫੈਸਰ ਆਪ ਹੋ ਰਿਹਾ ਹੈ ਕਿ ਜਿਹਦੇ ਵਿੱਚ ਅਸੀਂ ਦੇਖਦੇ ਆ ਵੀ ਜਿਹੜਾ ਸਕੂਲਾਂ ਦਾ ਕਲਚਰ ਹੈ ਜੀ ਜੀ ਸਕੂਲਾਂ ਦਾ ਕਲਚਰ ਵੀ ਬਦਲ ਚੁੱਕਿਆ ਹੋਇਆ ਹੈ ਪਹਿਲਾਂ ਜਿਹੜੇ ਸਮੇਂ ਹੁੰਦੇ ਸੀਗੇ ਉਦੋਂ ਹੁੰਦਾ ਸੀ ਹੱਥ ਦੇ ਵਿੱਚ ਕਿਤਾਬਾਂ ਲੈ ਕੇ ਕਾਲਜੇਸ ਨੂੰ ਸਭ ਜਾ ਰਹੇ ਹੁੰਦੇ ਸੀ ਯੂਨੀਵਰਸਿਟੀਆਂ ਨੂੰ ਜਾਂ ਫਿਰ ਬੈਗਸ ਦੇ ਵਿੱਚ ਸਭ ਦੇ ਕਿਤਾਬਾਂ ਹੁੰਦੀਆਂ ਸੀ ਹੁੰਦੇ ਕਲਚਰ ਦੇ ਵਿੱਚ ਤਾਂ ਟੈਬਲੇਟਸ ਨੇ ਉਹ ਜਗਾ ਲੈ ਰਹੀ ਹੈ ਲੈ ਲਈ ਹੈ ਟੈਬ ਹੁੰਦੇ ਨੇ ਬੁక్స్ ਕਿਹਾ ਜਾਂਦਾ ਵੀ ਨਹੀਂ ਜ਼ਰੂਰਤ ਹੀ ਨਹੀਂ ਹੈ ਲਿਆਉਣ ਦੀ ਬਸ ਟੈਬ ਦੇ ਉੱਤੇ ਤੁਹਾਨੂੰ ਸਿਖਾ ਦਿੱਤਾ ਜਾਏਗਾ ਔਰ ਕਈ ਵਾਰੀ ਤਾਂ ਕਾਲਜ ਯੂਨੀਵਰਸਿਟੀ ਵਾਲੇ ਦੇ ਹੱਥ 'ਚ ਕੋਈ ਵੀ ਕਿਤਾਬ ਨਹੀਂ ਹੁੰਦੀ ਪਰ ਕਾਲਜ ਆ ਰਹੇ ਹੁੰਦੇ ਨੇ ਸੋ ਇਹ ਕਲਚਰ ਕਿਤਾਬ ਵਾਲਾ ਕਿਤੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਧੁੰਦਲਾ ਹੀ ਦਿਖਾਈ ਦੇਣ ਲੱਗ ਗਿਆ ਅਸਲ 'ਚ ਨਾ ਅਸੀਂ ਜਿਹੜ ਇੱਕ ਇਸ ਸਰੂਪਕ ਨਾਲ ਵੀ ਵਰਤ ਸਕਦੇ ਆ ਕਿ ਅੱਜ ਸੁਣਨ ਵਾਲੀਆਂ ਕਿਤਾਬਾਂ ਵੀ ਆ ਚੁੱਕੀਆਂ ਨੇ ਹਾਂ ਬਿਲਕੁਲ ਐਸੀ ਗੱਲ ਨਹੀਂ ਤੁਸੀਂ ਲੰਮੀ ਸਫਰ ਟ੍ਰੇਨ 'ਚ ਜਦੋਂ ਅਸੀਂ ਕਹਿੰਨੇ ਆ ਕਿ ਅੱਜਕੱਲ ਕੈਨੇਡਾ 'ਚ ਅਮਰੀਕਾ 'ਚ ਜਾਂ ਜਿੰਨਾ ਮੁਲਕਾਂ 'ਚ ਹੈ ਇਵਨ ਪੰਜਾਬ ਦੇ ਵਿੱਚ ਵੀ ਅਸੀਂ ਦੇਖੀ ਬੈਠਣਾ ਤੇ ਉਹ ਫਿਰ ਕਿੰਨਾ ਨੂੰ ਤੁਸੀਂ ਲਾ ਕੇ ਸੁਣ ਸਕਦੇ ਹੋ ਇਹ ਵੀ ਹੈ ਨਵੇਂ ਤੋਂ ਨਵੇਂ ਤਰੀਕੇ ਆ ਰਹੇ ਨੇ ਤੁਸੀਂ ਉਹਦੇ ਤੇ ਵੀ ਪੜ ਸਕਦੇ ਹੋ ਕਿਤਾਬ ਹਾਂ ਇਹ ਗੱਲ ਮੈਂ ਸਹਿਮਤ ਆ ਕਿ ਜਦੋਂ ਜਦੋਂ ਤੁਸੀਂ ਪੰਨਿਆਂ ਵਾਲੀ ਕਿਤਾਬ ਨੂੰ ਉਲਟਾਉਣੀ ਹੋ ਇਹ ਜਿਹੜੀ ਕਿਤਾਬ థੈਰੇਪੀ ਦੇ ਵਿੱਚ ਲਿਖਤੀ ਤੌਰ ਤੇ ਆ ਇਹ ਪੋਟੇ ਆ ਨਾ ਜਿਹੜੇ ਜਦੋਂ ਕਿਤਾਬਾਂ ਦੇ ਨਾਲ ਟੱਚ ਕਰਦੇ ਨੇ ਤਾਂ ਤੁਹਾਨੂੰ ਸਰੀਰਕ ਰੋਗ ਤਾਂ ਹੀ ਨਹੀਂ ਬਖਸ਼ਦੇ ਮਾਨਸਿਕ ਆਨੰਦ ਵੀ ਬਖਸ਼ਦੇ ਨੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਗੱਲ ਹੈ ਹੁਣ ਕਈ ਕਹਣਗੇ ਇਹ ਤਾਂ ਜੀ ਗੱਲਾਂ ਮੰਨਣ ਵਾਲੀਆਂ ਮੰਨਣ ਵਾਲੀਆਂ ਇਹ ਤਜਰਬੇ ਦੇ ਅਨੁਸਾਰ ਇਹ ਸਿੱਧ ਹੋਈਆਂ ਕਿ ਜਿਹੜੀ ਕਿਤਾਬ ਪ੍ਰਕਾਸ਼ਤ ਹੈ ਨਾ ਉਹਦੇ ਪੰਨਿਆਂ ਨੂੰ ਤੁਸੀਂ ਟੱਚ ਕਰਦੇ ਫਿਰ ਉਹਦੇ ਵਿੱਚ ਦੀ ਜਾਣਦੇ ਹੋ ਪਰ ਹਾਂ ਜੇ ਨਹੀਂ ਤਾਂ ਤੁਸੀਂ ਆਪਣੇ ਉਹਦੇ ਤੇ ਡਾਊਨਲੋਡ ਕਰ ਲਓ ਤੁਸੀਂ ਸਫ਼ਰ ਦੇ ਦੌਰਾਨ ਖੋਲ੍ਹ ਲਓ ਇੱਕ ਨੈਬਲਟਿਵ ਪਰ ਇੱਕ ਤੇ ਜਾ ਕੇ ਤੁਸੀਂ ਕਿੰਨੀਆਂ ਕਿਤਾਬਾਂ ਦੇਖ ਸਕਦੇ ਹੋ ਗਰੁੱਪ ਉਹ ਬਣੇ ਆ ਪਿੱਛੇ ਜੇ ਨਵਨੀਤ ਕੰਬੋਜ ਸਾਡੇ ਬੜੇ ਪਿਆਰੇ ਮਿੱਤਰ ਨੇ ਉਹਨਾਂ ਨੇ ਇੱਕ ਨਵ ਕਿਤਾਬ ਘਰ ਇੱਕ ਬਣਾ ਲਿਆ ਤੇ ਕਿੰਨੇ ਵੀ ਆਪਾਂ ਇਦਾਂ ਦਾ ਬਣਾ ਕੇ ਕਰੀਏ ਤੇ ਮੈਂ ਮੈਨੂੰ ਬੜਾ ਚੰਗਾ ਲੱਗਿਆ ਕਿਤਾਬਾਂ ਉਦੇ ਤੇ ਸ਼ੇਅਰ ਕਰ ਰਿਹਾ ਪੀਡੀਐਫ ਉਹਨਾਂ ਨੇ ਸ਼ੇਅਰ ਕਰ ਕਿੰਨੀਆਂ ਪੀਡੀਐਫ ਬਿਲਕੁਲ ਪਰ ਅਸੀਂ ਕੋਸ਼ਿਸ਼ ਨਹੀਂ ਕੀਤੀ ਐ ਕਰ ਦੇ ਨਾ ਜੜੀਆਂ ਵੀਡੀਓ ਅੱਛਾ ਉਹ ਵੀਡੀਓ ਜਿਹੜੀਆਂ ਕੱਖ ਦੀਆਂ ਵੀ ਨਹੀਂ ਕੰਮ ਨਹੀਂ ਆ ਅੱਛਾ ਉਹ ਉਹ ਚੀਜ਼ਾਂ ਅੱਜ ਕੱਲ ਕੀ ਹੈ ਕਿਹਨੂੰ ਲਾਈਕ ਜ਼ਿਆਦਾ ਮਿਲਦੇ ਆ ਕਮਲ ਘੋਟ ਦਿਓ ਬਿਲਕੁਲ ਕੋਈ ਕੰਮ ਦੀ ਗੱਲ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਉਹੇ ਜੀ ਗੱਲ ਕਰ ਦਿਓ ਜੀ ਉਹ ਦੇਖੋ ਜੀ ਆਹ ਦੇਖੋ ਕੀ ਆ ਹਮ ਭਲੇ ਲੋਕੋ ਕਿ ਚੰਗੀ ਚੀਜ਼ ਦੇਖ ਲਓ ਹਮ ਇੱਥੇ ਇਹ ਪੜ ਲਓ ਬਸ ਬੰਦੇ ਦਾ ਜਿਹੜਾ ਇਹ ਇਹ ਨਾ ਤਰੱਕੀ ਨਹੀਂ ਹੋ ਰਹੀ ਇਨਿਕ ਆਰ ਹੋ ਰਿਹਾ ਕਹਿਣ ਨੂੰ ਅਸੀਂ ਬੜੇ ਅੱਛੇ ਜੀ ਅਸੀਂ ਪਤਾ ਨਹੀਂ ਕੀ ਆ ਚੰਨ ਤੇ ਪਹੁੰਚ ਗਏ ਆ ਬੰਦੇ ਦੇ ਕੋਲੋਂ ਤਾਂ ਦੂਰ ਹੋ ਗਏ ਆ ਦਿਲ ਦਿਲ ਤੋਂ ਦੂਰ ਆ ਤੇ ਤੁਸੀਂ ਕਿੱਥੇ ਮਰਜੀ ਪਹੁੰਚ ਜਾਓ ਕੀ ਫਾਇਦਾ ਸਾਡੇ ਲੜਦੇ ਲੁੱਟਦੇ ਨੇ ਨਾ ਇਹ ਵੀ ਅੰਦਰੋਂ ਇਹ ਇਹਨਾਂ ਨੇ ਚੰਗੀਆਂ ਕਿਤਾਬਾਂ ਪੜੀਆਂ ਹੁੰਦੀਆਂ ਨਾ ਤੇ ਇਹਨਾਂ ਨੇ ਬੋਬੋ ਕਰਕੇ ਇੱਕ ਦੂਜੇ ਨੂੰ ਪੈਣਾ ਨਹੀਂ ਸੀ ਹੁਣ ਪ੍ਰਧਾਨ ਇਸ ਦਾ ਗਵੰਡੀ ਦਾ ਪੈਂਦਾ ਉਹ ਕਹਿੰਦਾ ਮੈਂ ਖਾ ਜੂੰ ਕੋਈ ਪੜਿਆ ਹੁੰਦਾ ਕਿ ਸ਼ਾਂਤੀ ਹੁੰਦੀ ਕੋਈ ਸਹਜ ਹੁੰਦਾ ਮਿੱਠਤ ਹੁੰਦੀ ਬੰਦੇ ਦੀ ਬੋਲਚਾਲ ਤੋਂ ਪਤਾ ਲੱਗਦਾ ਇਹਦੇ ਪੱਲੇ ਕੁਛ ਹੈਗਾ ਕਿ ਨਹੀਂ ਬਸ ਪਰ ਅੱਜ ਦਾ ਨਾ ਉਹ ਜਿਵੇਂ ਕਹਿੰਦੇ ਆ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੀ ਆ ਹੁਣ ਕਮਲੇ ਵੀ ਸਿਆਣੀ ਬਣੇ ਬੈਠੇ ਤਾਲੀਵਾ ਜੀ ਤੁਹਾਨੂੰ ਪਤਾ ਕਿ ਜਿਆਦਾ ਪੜਾਕੂ ਬੰਦੇ ਨੂੰ ਹਨਾ ਪੜਨ ਵਾਲੇ ਨੂੰ ਜਿਹੜਾ ਕਿਤਾਬਾਂ ਦਾ ਬੜਾ ਸ਼ੌਕੀਨ ਹੁੰਦਾ ਸਾਰੇ ਦੋਸਤਾਂ ਚੋਂ ਛੁੱਟ ਕੇ ਉਹਨੇ ਆਪਣਾ ਸਮਾਂ ਮੁਕਰਰ ਕੀਤਾ ਹੁੰਦਾ ਵੀ ਮੈਂ ਐਨਵੇਂ ਜਾ ਕੇ ਮੇਰੀ ਆ ਬੁੱਕ ਹੈ ਮੈਂ ਇੱਥੇ ਛੱਡੀ ਸੀ ਮੈਂ ਇਹਦਾ ਇੰਨਾ ਪੰਨਾ ਅੱਜ ਪੜਨਾ ਹੈ ਪਰ ਬੰਦਾ ਨੂੰ ਬੋਰਿੰਗ ਵੀ ਕਿਹਾ ਜਾਂਦਾ ਵੀ ਇਹ ਬੋਰਿੰਗ ਇਨਸਾਨ ਹੈ ਪੜਦਾ ਬਹੁਤ ਹੈ ਉਹ ਤਾਂ ਮੈਂ ਹੀ ਗੱਲ ਬਿਲਕੁਲ ਕਾਲਜਾਂ ਯੂਨੀਵਰਸਿਟੀਆਂ ਚ ਤਾਂ ਆਮ ਕਰਕੇ ਹੁੰਦਾ ਸੀ ਪਰ ਉਹ ਜਿਹੜੇ ਬੋਰਿੰਗ ਸੀ ਨਾ ਉਹੀ ਕਿਤੇ ਮੰਜ਼ਲਾਂ ਤੈਅ ਕਰਦੇ ਸੀ ਤੇ ਤੁਰਨ ਫਿਰਨ ਵਾਲੇ ਸੀ ਉਹ ਤਾਂ ਬਸ ਲੈ ਉਹ ਤਾਂ ਕੰਟੀਨਾਂ ਚ ਚਾਹਾਂ ਵਾਲੀ ਰਹੇਗੇ ਜੀ ਸਵਾਦ ਇਹ ਹੈ ਕਿ ਉਹਨਾਂ ਬੰਦਿਆਂ ਨੂੰ ਉਹਨਾਂ ਨੂੰ ਚਾਹ ਹੁੰਦਾ ਸੀ ਕਿਸੇ ਨੇ ਦੋਸਤੀ ਕਰਨੀ ਫਰੈਂਡਸ਼ਿਪ ਕਰਨੀ ਕਿ ਆ ਜਾ ਵੀ ਕੰਟੀਨ ਤੇ ਮੁੰਡੇ ਕੁੜੀਆਂ ਨੇ ਬੈਠ ਜਾਣਾ ਦੋਸਤਾਂ ਮਿੱਤਰਾਂ ਨੇ ਕਿਨ ਕਿਹਾ ਮੇਰੀ ਦੋਸਤ ਤਾਂ ਉੱਥੇ ਬੈਠੀ ਆ ਮੇਰਾ ਦੋਸਤ ਤਾਂ ਕਿਤਾਬ ਆ ਮੇਰੀ ਦੋਸਤ ਤਾਂ ਲਾਇਬ੍ਰੇਰੀ ਚ ਆ ਉੱਥੇ ਜਾ ਕੇ ਉਹਨੇ ਖੋਲਣਾ ਅਸੀਂ ਅਕਸਰ ਸਾਡੇ ਜਦੋਂ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਮੇਰੇ ਜੂਨੀਅਰ ਵੀ ਤੇ ਸੀਨੀਅਰ ਵੀ ਅਕਸਰ ਇਹ ਗੱਲ ਕਰਦੇ ਸੀ ਕਿ ਜਦੋਂ ਡਿਪਾਰਟਮੈਂਟ ਚ ਜਾਣਾ ਲਾਇਬ੍ਰੇਰੀ ਚ ਤੇ ਆਹ ਲਾਇਬ੍ਰੇਰੀ ਦਾ ਇਹ ਵਿਭਾਗ ਇਸ ਵਿਭਾਗ ਦੀ ਇਹ ਸ਼ੈਲਫ ਇਹ ਸ਼ੈਲਫ ਦੀ ਆਹ ਕਿਤਾਬ ਹੈ ਇਸ ਕਿਤਾਬ ਦੇ ਇਸ ਪੰਨੇ ਤੇ ਕੀ ਲਿਖਿਆ ਉੱਥੋਂ ਤੱਕ ਪਤਾ ਸੀ ਸਿੱਧਾ ਜਾ ਕੇ ਉੱਤੇ ਇਹ ਕੋਲੀਦਾ ਸੀ ਪਤਾ ਲੱਗ ਜਾਂਦਾ ਪਰ ਉਹਦਾ ਨਤੀਜਾ ਵੀ ਹੋਇਆ ਯੂਨੀਵਰਸਿਟੀਆਂ 'ਚ ਪੋਜੀਸ਼ਨਾਂ ਵੀ ਹਾਸਲ ਕੀਤੀਆਂ ਪੜਾਇਆ ਵੀ ਫਿਰ ਅੱਜ ਜੇ ਜ਼ਿਕਰ ਕਰੀਏ ਤੇ ਸੈਂਕੜੇ ਕਿਤਾਬਾਂ ਦੇ ਜ਼ਿਕਰਯੋਗ ਨਾਮ ਨੇ ਇਤਿਹਾਸ ਦੀਆਂ ਜੇ ਗੱਲਾਂ ਕਰਨੀਆਂ ਹੁਣ ਤੇ ਸਾਨੂੰ ਪਤਾ ਉਹ ਵੀ ਸਾਡੇ ਇਤਿਹਾਸ ਕਰ ਕਿਹੜੇ ਨੇ ਜੇ ਵਾਰਤਕ ਦੀਆਂ ਗੱਲਾਂ ਕਿਤੇ ਨਾਵਲਕਾਰ ਆ ਇਹਨਾਂ ਦਿਨਾਂ ਦੇ ਵਿੱਚ ਕਿੰਨੇ ਮੈਂ ਤਾਂ ਇਹ ਵੀ ਕਹਿਣਾ ਕਿ ਸਾਨੂੰ ਇੱਕ ਸੂਚੀ ਤਿਆਰ ਕਰਨੀ ਚਾਹੀਦੀ ਹੈ ਜੀ ਕਿ ਸਾਡੇ ਲੇਖਕ ਜਿਹੜੇ ਪੰਜਾਬੀ ਦੇ ਅੱਜ ਦੇ ਦਿਨ ਇਹ ਲੇਖ ਸੀ ਤਿੱਦ ਸਾਡੇ ਪ੍ਰੋਗਰਾਮ ਸ਼ੁਰੂ ਹੋਣ ਇੱਕ ਲਾਈਨ ਹੋਵੇ ਉਸ ਲੇਖਕ ਦੀ ਅੱਜ ਨਾਨਕ ਸਿੰਘ ਦਾ ਜਨਮ ਦਿਨ ਸੀ ਅੱਜ ਇਹ ਉਹਦੀ ਕੋਟੇਸ਼ਨ ਹੈ ਅੱਜ ਗੁਰदयाल ਸਿੰਘ ਅੱਜ ਜਸਵੰਤ ਸਿੰਘ ਕਮਲ ਅੱਜ ਸਰਜੀਤ ਪਾਤਰ ਅੱਜ ਕਿਤੇ ਹਰਿੰਦਰ ਸਿੰਘ ਮਹਿਬੂਬ ਕਿਤੇ ਨਾ ਕਿਤੇ ਸਾਨੂੰ ਚਾਹ ਹੋਵੇ ਪਰ ਇਹ ਇਹ ਨਾ ਚਾਹ ਨਾਲ ਹੀ ਹੁੰਦਾ ਨਹੀਂ ਤਾਂ ਬੰਦਾ ਕਹਿੰਦਾ ਵੀ ਜਾ ਕੇ ਵੀ ਜਦੋਂ ਅਸੀਂ ਦੋਸਤ ਵੀ ਮਿਲਦੇ ਆ ਤਾਂ ਅਸੀਂ ਦੇਖਦੇ ਆ ਕਿਸੇ ਘਰ ਦੇ ਵਿੱਚ ਕਿੰਨੇ ਵਧੀਆ ਜੀ ਫ੍ਰਿਜ ਨੇ ਕਿੰਨੇ ਵਧੀਆ ਕਿਚਨ ਹੈ ਕਿੰਨੇ ਵਧੀਆ ਅਪਲਾਈਐਂਸਸ ਨੇ ਬੈਡ ਕਿੰਨੇ ਨੇ ਸਨਰੀ ਕਹੋ ਜੀ ਕਦੇ ਕਿਸੇ ਨੇ ਪੁੱਛਿਆ ਹੀ ਨਹੀਂ ਤੇਰੇ ਸ਼ੈਲਫ ਦੇ ਵਿੱਚ ਕਿਤਾਬਾਂ ਕਿੰਨੀਆਂ ਨੇ ਕਿਉਂਕਿ ਆਪਣੇ ਵੀ ਹੈ ਨਹੀਂ ਜੀ ਇਹ ਪ੍ਰੋਬਲਮ ਹੈ ਆਖਰੀ ਸਵਾਲ ਤਾਲੀਵਾਲ ਜੀ ਵਕਤ ਹੈ ਨਹੀਂ ਹੈ ਰਫਤਾਰ ਕਿਸੇ ਹੋਰ ਚ ਅਸੀਂ ਸ਼ਾਮਿਲ ਹੋ ਚੁੱਕੇ ਹਾਂ ਇੱਥੇ ਤਾਂ ਵਾਰਾਂ ਦੀਆਂ ਗੱਲਾਂ ਹੋ ਰਹੀਆਂ ਨੇ ਵੱਡੇ ਵੱਡੇ ਫੈਸਲੇ ਲਏ ਜਾ ਰਹੇ ਨੇ ਸਰਕਾਰਾਂ ਬਦਲ ਰਹੀਆਂ ਨੇ ਦੁਨੀਆ ਪਰੇਸ਼ਾਨ ਹੈ ਹਰ ਪਾਸੇ ਕਿਸੇ ਕਿਤੇ ਆਰਥਿਕਤਾ ਦੀ ਮਾਰ ਹੈ ਕਿਤੇ ਕੋਈ ਮਾਰ ਹੈ ਇਸ ਸਾਰੀਆਂ ਚੀਜ਼ਾਂ ਦੇ ਵਿੱਚ ਕਿਤਾਬ ਦਾ ਅਹਿਮ ਰੋਲ ਕਿਵੇਂ ਸਾਡੀ ਜ਼ਿੰਦਗੀ ਨਾਲ ਅਸੀਂ ਜੋੜੀਏ ਇਹ ਤਾਂ ਇੱਕੋ ਹੀ ਤਰੀਕਾ ਜੀ ਕਿ ਜਦੋਂ ਅਸੀਂ ਸੰਸਾਰ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਤੁਸੀਂ ਬਿਆਨ ਕੀਤਾ ਦੇਖਦੇ ਆ ਇਲਾਜ ਤਾਂ ਲੱਭਦਾ ਹੀ ਆ ਹੁਣ ਜੇ ਤਾਂ ਅਸੀਂ ਬਿਮਾਰੀ ਹੀ ਬਿਆਨ ਕਰਨੀ ਹੈ ਫਿਰ ਤਾਂ ਇਹਦਾ ਕੋਈ ਹੱਲ ਨਹੀਂ ਇਲਾਜ ਇਹ ਲੱਭਦੇ ਆ ਤਾਂ ਇਲਾਜ ਇਹੇ ਹੈ ਕਿ ਤੁਸੀਂ ਹਰ ਆਪਣੀ ਸੋਚ ਦੇ ਮੁਤਾਬਕ ਕੋਈ ਨਾ ਕੋਈ ਪੜਨਾ ਸ਼ੁਰੂ ਕਰ ਦਿਓ ਇੱਕ ਵਾਰੀ ਸ਼ੁਰੂ ਕਰ ਦਿਓ ਤੁਸੀਂ ਤੁਸੀਂ ਇੱਕ ਵਾਰ ਇਹ ਸੋਚੋ ਕਿ ਆਹ ਮੁਸ਼ਕਿਲਾਂ ਨਹੀਂ ਹੁਣ ਤੁਸੀਂ ਜਿੰਨਾ ਮੁਸ਼ਕਲਾਂ ਦੀ ਗੱਲ ਕੀਤੀ ਹੈ ਡਾਕਟਰ ਦਿਲਜੀਤ ਸਿੰਘ ਨੇ ਬੜੀਆਂ ਬਦੀ ਤੇ ਜਿੱਤ ਹੋਰ ਅਨੇਕਾਂ ਕਿਤਾਬਾਂ ਸੱਜਾ ਪਾਸਾ ਹੋਰ ਜੋ ਵੀ ਹੈ ਨਾ ਇਹ ਅਸੀਂ ਕਿਤਾਬਾਂ ਨੂੰ ਜਦੋਂ ਉਸ ਐਂਗਲ ਤੋਂ ਪੜਾਂਗੇ ਜਿਹੜੀ ਸੋਚ ਜਿਹੜਾ ਕੁਝ ਅਸੀਂ ਲੈ ਕੇ ਜਾਵਾਂਗੇ ਨਾ ਇਹ ਗੁਣਾ ਦੀ ਸਾਂਝ ਗੁਰਬਾਣੀ ਦੇ ਵਿੱਚ ਹੈ ਗੁਣਾ ਕਾ ਹੋਵੇ ਬਾਸਲਾ ਘਟ ਬਾਸ ਲਈ ਜੇ ਗੁਣ ਹੋਵਣ ਸਾਜਣਾ ਮਿਲ ਸਾਂਝ ਕਰੀਜੇ ਇਹ ਗੁਣਾ ਦੀ ਸਾਂਝ ਕਿਤਾਬਾਂ ਨਾਲ ਹੁੰਦੀ ਹੈ ਪਰ ਇਹ ਵੀ ਗੱਲ ਹੈ ਕਿ ਕਿਤਾਬਾਂ ਜਿਹੜੀਆਂ ਨੇ ਨਾ ਉਹ ਕਿਤਾਬਾਂ ਅਸੀਂ ਆਪਣੇ ਅੰਦਰ ਸਮਾਉਣ ਦੀ ਵੀ ਕੋਸ਼ਿਸ਼ ਕਰਨੀ ਹੈ ਥੈਰੇਪੀ ਅਸੀਂ ਤਾਂ ਸ਼ਬਦ ਵਰਤਦੇ ਆ ਅਸੀਂ ਜਾਂ ਚਿਤਸਤਾ ਜਾਂ ਜਿਸ ਤਰ੍ਹਾਂ ਮੈਂ ਡਾਕਟਰ ਗੋਇਲ ਦੀ ਕਿਤਾਬ ਦੀ ਗੱਲ ਕੀਤੀ ਹੈ ਕਿਉਂਕਿ ਉਹਦੇ ਨਾਲ ਸਨੋ ਰੋਗਤਾ ਮਿਲਦੀ ਹੈ ਤੁਸੀਂ ਮੈਂ ਹੁਣ ਸਮਾਂ ਘੱਟ ਹੈ ਮਿਸਾਲਾਂ ਇੰਨੀਆਂ ਨਹੀਂ ਕਿਸੇ ਦਿਨ ਕੱਲੀ ਸਾਹਿਤਕ ਸੰਜੀਵਨੀ ਤੇ ਤੁਸੀਂ ਗੱਲ ਕਰੋਗੇ ਨਾ ਤੇ ਤੁਹਾਨੂੰ ਮਿਸਾਲਾਂ ਦੇਵਾਂਗੇ ਤੇ ਉਹਦੀ ਦਿਲਚਸਪੀ ਇਹ ਹੋ ਕਿਵੇਂ-ਕਿਵੇਂ ਮਰਦੇ ਬੰਦੇ ਨੂੰ ਕਿਤਾਬ ਨੇ ਜਿਉਂਦਾ ਕੀਤਾ ਟੁੱਟੇ ਬੰਦੇ ਨੂੰ ਜੋੜਤਾ ਜਿਹੜਾ ਨਾ ਆਪਣੇ ਆਪ ਨੂੰ ਅਸੀਂ ਇਹ ਕਹਿੰਦੇ ਆ ਕਿ ਜਦੋਂ ਨਾ ਅਸੀਂ ਵਕਤ ਅੱਛਾ ਵੀ ਆਏਗਾ ਨਾ ਸਿਰ ਗਮ ਨਾ ਕਰ ਜ਼ਿੰਦਗੀ ਪੜੀ ਹੈ ਅਭੀ ਕਦੇ ਅਸੀਂ ਕੋਸ਼ਿਸ਼ ਕਰੀਏ ਤਾਂ ਸਾਨੂੰ ਜੀਵਨ ਬਦਲ ਸਕਦਾ ਪਰ ਮੈਂ ਸੁਝਾ ਹੀ ਦੇਵਾਂਗਾ ਕਿ ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ ਜਿੰਨਾ ਵਧੀਆ ਕੀਤਾ ਉਹਦਾ ਮੁੱਲ ਉਦੋਂ ਪੈਣਾ ਕਿ ਘਟੋ ਘਟਾ ਅੱਜ ਜਾ ਕੇ ਇੱਕ ਇੱਕ ਦੋ ਦੋ ਕਿਤਾਬਾਂ ਜ਼ਰੂਰ ਅਸੀਂ ਘਰੇ ਲਿਆਈਏ ਤੇ ਪੜਨੀਆਂ ਸ਼ੁਰੂ ਕਰੀਏ ਜੀ ਥੈਂਕ ਯੂ ਸੋ ਮੱਚ ਪ੍ਰੋਫੈਸਰ ਸਾਹਿਬ ਇਸ ਵਿਸ਼ੇ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਤੁਹਾਨੂੰ ਸਮੂਹ ਦਰਸ਼ਕਾਂ ਨੂੰ ਹਾਰਦਿਕ ਧੰਨਵਾਦ ਸੋ ਡਾਕਟਰ ਗੁਵਿੰਦਰ ਸਿੰਘ ਤਾਲੀਵਾਲ ਦੇ ਨਾਲ ਗੱਲਬਾਤ ਹੋ ਰਹੀ ਸੀਗੀ ਵਿਸ਼ਾ ਬਹੁਤ ਅਹਿਮ ਹੈ ਕਿਤਾਬਾਂ ਕਿਤਾਬਾਂ ਸਾਡੀਆਂ ਚੰਗੀਆਂ ਦੋਸਤ ਵੀ ਨੇ ਨਾ ਸਿਰਫ ਚੰਗੀਆਂ ਦੋਸਤ ਨੇ ਬਲਕਿ ਚੰਗੇ ਦੋਸਤ ਸਾਡੇ ਬਣਾਉਂਦੀਆਂ ਵੀ ਨੇ ਸੋ ਸਾਡੀ ਜ਼ਰੂਰੀ ਦਾ ਬਹੁਤ ਹੀ ਅਹਿਮ ਸਾਨੂੰ ਇਸ ਨੂੰ ਹਿੱਸਾ ਬਣਾ ਲੈਣਾ ਚਾਹੀਦਾ ਹੈ ਤੇ ਇਸ ਪ੍ਰੋਗਰਾਮ ਨੂੰ ਵੀ ਕਰਨ ਦਾ ਇਹੀ ਮਕਸਦ ਹੈ ਕਿ ਅਸੀਂ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਬੁੱਕਸ ਪੜਨ ਦੀ ਜਿਹੜੀ ਰੁਟੀਨ ਹੈਗੀ ਉਹਨੂੰ ਸ਼ਾਮਿਲ ਜ਼ਰੂਰ ਕਰੀਏ ਸੋ ਉਮੀਦ ਕਰਦੇ ਹਾਂ ਜਿਹੜੇ ਵੀ ਜਿਵੇਂ ਦੇ ਵੀ ਸੁਭਾਅ ਦੇ ਤੁਸੀਂ ਮੰਨ ਲਓ ਕੋ ਜਿਵੇਂ ਦਾ ਵੀ ਤੁਸੀਂ ਪੜਨਾ ਪਸੰਦ ਕਰਦੇ ਹੋ ਉਦਾਂ ਦਾ ਥੋੜਾ ਥੋੜਾ ਕਿਤਾਬਾਂ ਦੇ ਜ਼ਰੀਏ ਪੜਨਾ ਜ਼ਰੂਰ ਸ਼ੁਰੂ ਕਰੋ